ਪੰਜਾਬ ਦੇ ਦੂਜੇ ਵੱਡੇ ਇਸ਼ੂ ਨੂੰ ਅਸੀਂ ਦੇਖਣ ਜਾ ਰਹੇ ਹਾਂ ਕਿ ਇਨਸਾਫ ਮੰਗਦੇ ਹਾਂ, ਭੀਖ ਨਹੀਂ ਮੰਗਦੇ। ਪੰਜਾਬ ਦੀ ਸਿਆਸਤ ਵਿੱਚ ਬੰਦੀ ਸਿੱਖਾਂ ਨੂੰ ਲੈ ਕੇ ਮੁੱਦਾ ਹੁਣ ਤੱਕ ਬੜਾ ਗੂੰਜਦਾ ਰਿਹਾ, ਪਰ ਕਿਉਂ ਕਹਿਣਾ ਪੈ ਰਿਹਾ SGPC ਨੂੰ? ਤਿੰਨ ਵੱਡੇ ਸਵਾਲਾਂ ਨਾਲ ਅਸੀਂ ਨਵੇਂ ਪ੍ਰਾਈਮ ਟਾਈਮ ਦੀ ਸ਼ੁਰੂਆਤ ਕਰ ਰਹੇ ਹਾਂ। ਇੱਕ ਮੁੱਦਾ, ਤਿੰਨ ਵੱਡੇ ਇਸ਼ੂ। ਸਭ ਤੋਂ ਪਹਿਲਾ ਸਵਾਲ ਰਹੇਗਾ ਕਿ ਇਨਸਾਫ ਮੰਗਦੇ ਹਾਂ, ਭੀਖ ਨਹੀਂ, ਇਹ ਬਿਆਨ ਸੀ। ਸਵਾਲ ਨੰਬਰ ਪਹਿਲਾ, ਬੰਦੀ ਸਿੱਖ ਕਿਵੇਂ ਰਿਹਾਅ ਹੋਣਗੇ? ਦੂਜਾ ਵੱਡਾ ਸਵਾਲ ਹੈ, ਹਕੂਮਤ ਦੀ ਇੱਛਾ ਬਿਨਾਂ ਰਿਹਾਈ ਸੰਭਵ ਹੈ ਕਾਨੂੰਨੀ ਤੌਰ ਤੇ? ਤੀਜਾ ਸਵਾਲ ਰਹੇਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕੇਂਦਰ ਸੁਣਦਾ ਕਿਉਂ ਨਹੀਂ ਹੈ? ਇਸ ਤੋਂ ਪਹਿਲਾਂ ਵੀ ਸਮਾਂ ਮੰਗਿਆ ਗਿਆ ਸੀ, ਸਮਾਂ ਨਹੀਂ ਦਿੱਤਾ ਗਿਆ। ਤਾਂ ਸਣੀ ਜੀ ਲਗਾਤਾਰ ਬਣੇ ਹੋਏ ਨੇ, ਸੰਧੂ ਸਾਹਿਬ ਬਣੇ, ਸਰਚਾਨ ਜੀ ਬਣੇ ਹੋਏ ਨੇ। ਮੰਝਪੁਰ ਸਾਹਿਬ ਦਾ ਮੈਂ ਸਵਾਗਤ ਕਰਦਾ। ਜਸਪਾਲ ਸਿੰਘ ਮੰਝਪੁਰ ਉਹ ਵਕੀਲ ਨੇ ਜਿਹੜੇ ਬੰਦੀ ਸਿੱਖਾਂ ਦੇ ਵਕੀਲ ਹੁਣ ਤੋਂ ਨਹੀਂ, ਪਿਛਲੇ ਕਈ ਦਹਾਕਿਆਂ ਤੋਂ ਲੜਦੇ ਆਏ ਨੇ। ਮੰਝਪੁਰ ਸਾਹਿਬ, ਬਹੁਤ ਘੱਟ ਸ਼ਬਦਾਂ 'ਚ ਪਹਿਲਾਂ ਕੇਸ ਸਟੇਟਸ ਦੱਸ ਦਿਓ। ਜਗਤਾਰ ਸਿੰਘ ਹਵਾਰਾ ਤੇ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਚਰਚਾ ਅੱਜ SGPC ਨੇ ਕੀਤੀ ਹੈ।
ਹਾਂਜੀ, ਚੰਗੀ ਗੱਲ ਆ, ਚਰਚਾ ਕੀਤੀ ਹੈ, ਬਾਕੀਆਂ ਦੀ ਵੀ ਹੋਣੀ ਚਾਹੀਦੀ ਆ। ਪਰ ਧਾਮੀ ਸਾਹਿਬ ਦੀ ਮੈਂ ਪ੍ਰੈਸ ਕਾਨਫਰੰਸ ਸੁਣੀ ਸੀ, ਉਹਨਾਂ ਨੇ ਕੁਝ ਫੈਕਚੁਅਲ ਗੱਲਾਂ ਗਲਤ ਕੀਤੀਆਂ ਉਹਦੇ ਵਿੱਚ। ਸਭ ਤੋਂ ਪਹਿਲੀ ਗੱਲ ਤਾਂ ਉਹਨਾਂ ਨੇ ਕਿਹਾ ਵੀ 18 ਮਾਰਚ ਦੀ ਤਰੀਕ ਸੀ, ਸੁਪਰੀਮ ਕੋਰਟ ਤੋਂ 8 ਅਪ੍ਰੈਲ ਪੈ ਗਈ। 18 ਮਾਰਚ ਦੀ ਬੇਸ਼ੱਕ ਤਰੀਕ ਸੀ, ਇਹ 2:30 ਵਜੇ ਟੇਕ ਅਪ ਹੋਣਾ ਸੀ, ਪਰ 18 ਮਾਰਚ ਨੂੰ ਲਿਸਟ ਹੀ ਨਹੀਂ ਹੋਇਆ ਮੈਟਰ। ਸੋ ਸੁਪਰੀਮ ਕੋਰਟ ਇਦਾਂ ਥੱਲੜੀ ਕੋਰਟਾਂ ਵਾਂਗੂ, ਮੈਜਿਸਟ੍ਰੇਟ ਕੋਰਟਾਂ ਵਾਂਗੂ ਅਦਾਲਤਾਂ ਨਹੀਂ ਬਹਿੰਦੀਆਂ ਵੀ ਉੱਥੇ ਤਰੀਕ ਪਾ ਕੇ ਦੱਸਿਆ ਜਾਂਦਾ। ਉੱਥੇ 8 ਮਾਰਚ ਜਿਹੜੀ 8 ਅਪ੍ਰੈਲ ਆਉਂਦੀ ਸੀ, ਉਹ ਕੰਪਿਊਟਰ ਜਨਰੇਟਰ ਤਰੀਕ ਸੀਗੀ। ਸੋ ਲਿਸਟ 18 ਮਾਰਚ ਨੂੰ ਕੀਤਾ ਹੀ ਨਹੀਂ ਮੈਟਰ, ਕਿਉਂਕਿ ਇੱਕ ਗੰਭੀਰ ਮਸਲਾ ਹੈਗਾ। ਰਜਿਸਟਰਾਰ ਆਫਿਸ ਜਾਂ ਹਾਈ ਕੋਰਟ ਦੇ ਜਾਂ ਸੁਪਰੀਮ ਕੋਰਟ ਦੇ ਜੱਜੀ ਜਿਹੜੇ ਨੇ, ਉਹ ਸੈਂਟਰ ਗਵਰਨਮੈਂਟ ਵੱਲੋਂ ਮੈਨੇਜ ਕੀਤੇ ਹੁੰਦੇ ਆ। ਉਹਨਾਂ ਨੇ ਕਿਹਾ ਹੁੰਦਾ ਵੀ ਅਜੇ ਤੱਕ ਅਸੀਂ ਇਹ ਮੈਟਰ ਤੇ ਫੈਸਲਾ ਨਹੀਂ ਕੀਤਾ, ਤੁਸੀਂ ਲਿਸਟ ਨਾ ਕਰੋ। ਸੋ ਸੁਪਰੀਮ ਕੋਰਟ ਦੇ ਕਹਿਣ ਦੇ ਬਾਵਜੂਦ ਵੀ ਮੈਟਰ ਲਿਸਟ ਨਾ ਹੋਣਾ ਇੱਕ ਬੜਾ ਗੰਭੀਰ ਮੁੱਦਾ ਹੈਗਾ। ਸੋ ਭਾਈ ਰਾਜੋਆਣੇ ਦੀ ਤਾਂ ਉਹੀ ਸਟੇਟਸ ਉਹੀ ਆ ਵੀ ਅਜੇ ਤੱਕ ਉਹਨਾਂ ਦੀ ਫਾਂਸੀ ਦਾ ਫੈਸਲਾ ਨਹੀਂ ਲਿਆ ਗਿਆ ਉਮਰ ਕੈਦ ਚ ਬਦਲਣ ਦਾ, ਜਦ ਕਿ ਗੁਰੂ ਨਾਨਕ ਪਾਤਸ਼ਾਹ ਦੇ ਨਾਂ ਦੇ ਉੱਤੇ ਵਾਅਦਾ ਕੀਤਾ ਸੀ ਕੌਮ ਨਾਲ, ਜਿਹੜਾ ਨਹੀਂ ਨਿਭਾਇਆ। ਤੇ ਭਾਈ ਜਗਤਾਰ ਸਿੰਘ ਹਵਾਰਾ ਨੂੰ ਪੰਜਾਬ ਸ਼ਿਫਟ ਕਰਨ ਦੀ ਵੀ ਲਗਭਗ ਸਾਲ ਤੋਂ ਜਿਹੜੀ ਆ ਪਟੀਸ਼ਨ ਸੁਪਰੀਮ ਕੋਰਟ ਪੈਂਡਿੰਗ ਆ, ਇੱਕੋ ਵਾਰ ਹੀ ਉਹ ਲਿਸਟ ਕੀਤੀ ਗਈ, ਬਾਅਦ ਦੇ ਵਿੱਚ ਉਹ ਵੀ ਲਿਸਟ ਨਹੀਂ ਕੀਤੀ ਗਈ। ਸੋ ਉਹਨਾਂ ਨੂੰ ਪੰਜਾਬ 'ਚ ਸ਼ਿਫਟ ਹੋਣਾ ਚਾਹੀਦਾ। ਉਹਦੇ 'ਚ ਨਾ ਪੰਜਾਬ ਸਰਕਾਰ, ਜਿੱਥੋਂ ਦਾ ਵਾਸੀ ਆ ਬੰਦਾ, ਉੱਥੋਂ ਦੀ ਸਰਕਾਰ ਵੀ ਉਹਨਾਂ ਨੂੰ ਲੈਣਾ ਨਹੀਂ ਚਾਹੁੰਦੀ। ਦੱਸੋ ਉਹਨੂੰ ਕਿੱਥੇ ਲੈ ਕੇ ਜਾਣਾ ਤੁਸੀਂ?
ਵੱਡੇ ਸਵਾਲ ਨੇ। ਸਰਚਾਨ ਜੀ, ਬੰਦੀ ਸਿੱਖ ਰਿਹਾ ਹੋਣਗੇ ਜਾਂ ਨਹੀਂ, ਜਾਂ ਇੱਥੇ ਛੱਡ ਦੇਣੀ ਚਾਹੀਦੀ ਹੈ?
ਨਹੀਂ ਕ੍ਰਿਸ਼ਨ ਜੀ, ਛੱਡਣਾ ਕਿਉਂ ਆ, ਬੰਦੀ ਰਿਹਾਅ ਹੋਣੇ ਚਾਹੀਦੇ ਆ। ਮੈਂ ਆਪਣੇ ਤੌਰ ਤੇ ਵੀ ਮੈਂ ਸਮਝਦਾ ਹਾਂ ਕਿ ਵੇਖੋ, ਮਸਲਾ ਬੜਾ ਹੀ ਸੰਜੀਦਗੀ ਨਾਲ ਵਿਚਾਰਿਆ ਜਾਣ ਵਾਲਾ ਮਸਲਾ। ਸਾਡੇ ਵੀਰ ਜਸਪਾਲ ਮੰਝਪੁਰ ਨੂੰ ਸਾਰੇ ਕੇਸਾਂ ਬਾਰੇ ਵੀ ਪਤਾ ਹੈ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਗੱਲ ਚੁੱਕੀ ਹੈ ਬੇਸ਼ੱਕ, ਪਰ ਜਦੋਂ ਸਮਾਂ ਸੀ ਇਹਨਾਂ ਕੋਲ, ਕਲਮ ਦੀ ਤਾਕਤ ਸੀ, ਉਸ ਵੇਲੇ ਸ਼੍ਰੋਮਣੀ ਕਮੇਟੀ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਉਹ ਕੁਝ ਨਹੀਂ ਕੀਤਾ ਜੋ ਕੁਝ ਕੀਤਾ ਜਾਣਾ ਚਾਹੀਦਾ ਸੀ, ਜਿਹੜਾ ਮੈਨੂੰ ਬਹੁਤ ਅਫਸੋਸ ਆ।
ਜੀ,
ਜੇ ਉਸ ਸਮਾਂ ਹੁੰਦਿਆਂ ਰਹਿੰਦਿਆਂ ਹੀ ਜੇ ਗੱਲ ਕੀਤੀ ਹੁੰਦੀ ਤੇ ਅੱਜ ਇਹ ਹਾਲਾਤ ਨਾ ਹੁੰਦੇ ਬੰਦੀ ਸਿੰਘਾਂ ਦੇ ਨਾਲ।
ਕੀ ਕਰ ਸਕਦਾ ਸੀ ਅਕਾਲੀ ਦਲ?
ਜਦੋਂ ਸਰਕਾਰ ਸੇ ਇਹਨਾਂ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਕਾਫੀ ਇਹਨਾਂ ਨੇ ਅੜਿੱਕੇ ਡਾਏ ਹੋਏ ਨੇ, ਬਾਦਲ ਸਾਹਿਬ ਨੇ, ਬਾਦਲ ਸਰਕਾਰ ਨੇ। ਅੱਜ ਕੁਝ ਹੋਰ ਬੋਲ ਰਹੇ ਨੇ, ਕੱਲ ਕੁਝ ਹੋਰ ਸੀ। ਮੈਂ ਤੁਹਾਨੂੰ ਕਈ ਇਸ਼ਤਿਹਾਰ ਦਿਖਾ ਸਕਦਾ ਜਿਹਦੇ ਵਿੱਚ ਉਸ ਵੇਲੇ ਬਾਦਲ ਸਰਕਾਰ ਨੇ, ਬਾਦਲ ਸਾਹਿਬ ਨੇ ਕਿਹਾ ਕਿ ਅਸੀਂ ਬੰਦੀ ਸਿੰਘਾਂ ਨੂੰ ਛੱਡਣਾ ਚਾਹੁੰਦੇ ਹਾਂ, ਪਰ ਸੁਪਰੀਮ ਕੋਰਟ ਵੱਲੋਂ ਸਟੇ ਹੈ, ਇਸ ਕਰਕੇ ਅਸੀਂ ਛੱਡ ਨਹੀਂ ਸਕਦੇ।
ਜੀ ਜੀ
ਬਿਲਕੁਲ ਕੋਰਾ ਝੂਠ ਬੋਲਿਆ ਗਿਆ ਸੀ ਪੰਜਾਬ ਦੇ ਨਾਲ, ਪੰਜਾਬ ਵਾਸੀਆਂ ਨਾਲ ਬੰਦੀ ਸਿੰਘਾਂ ਦੇ ਮਾਮਲੇ ਤੇ ਉਸ ਵੇਲੇ ਵੀ।
ਜੀ
ਮੈਂ ਸਮਝਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਬੰਦੀ ਸਿੰਘ ਬਹੁਤ ਜਲਦ ਰਿਹਾਅ ਹੋਣਗੇ। ਵੇਖੋ, ਜਿਹੜੇ ਗੁਰੂ ਨਾਨਕ ਸਾਹਿਬ ਦੇ ਉਸ ਸ਼ਤਾਬਦੀ ਮੌਕੇ ਜੋ ਐਲਾਨ ਕੀਤਾ ਸੀ 8 ਬੰਦੀ ਸਿੰਘ ਛੱਡਣ ਬਾਰੇ, ਉਹ ਛੱਡ ਚੁੱਕੇ ਨੇ ਤਬਦੀਲੀ ਵਾਲਾ, ਉਹ ਵੀ ਅੱਜ ਵੀ ਸੁਣਵਾਈ ਚੱਲ ਰਹੀ ਹੈ ਔਰ ਉਹਦੀ ਅਗਲੀ ਸੁਣਵਾਈ ਜਿਹੜੀ ਆ ਉਹ 24 ਅਪ੍ਰੈਲ ਨੂੰ ਆ।
ਜੀ ਜੀ, ਠੀਕ ਹੈ,
ਮੈਂ ਆਸ ਕਰਦਾ ਕੋਈ ਨਾ ਕੋਈ ਚੰਗਾ ਵਧੀਆ ਰਿਜ਼ਲਟ ਜਿਹੜਾ ਵਾ ਉਹ ਸਾਡੇ ਸਾਹਮਣੇ ਜ਼ਰੂਰ ਆਏਗਾ।
ਠੀਕ। ਸਣੀ ਜੀ, ਦੇਖੋ ਸਰਚਾਨ ਜੀ ਕਹਿੰਦੇ ਅਕਾਲੀ ਦਲ ਕੋਸ਼ਿਸ਼ਾਂ ਕਰ ਸਕਦਾ ਸੀ ਸੱਤਾ 'ਚ, ਪਰ ਕੀਤੀਆਂ ਨਹੀਂ।
ਦੇਖੋ ਕਿਸ਼ਨ ਜੀ, ਅੱਜ ਬੜਾ ਮੰਦਭਾਗਾ ਹੈ ਵੀ ਪ੍ਰੋਫੈਸਰ ਸਰਚੰਦ ਸਿੰਘ ਜੀ ਏਡੀ ਉਮਰ ਹੋਵੇ ਤੇ ਏਡਾ ਵੱਡਾ ਝੂਠ ਚੈਨਲ ਤੇ ਬੈਠ ਕੇ ਬੋਲ ਰਹੇ ਨੇ। ਦੇਖੋ, ਇਹ ਸਾਫ਼ ਤੱਥਾਂ ਦੇ ਉੱਪਰ ਨੇ ਔਰ ਮੀਡੀਆ ਰਿਪੋਰਟਸ ਨਹੀਂ, ਗਵਰਨਮੈਂਟ ਡਾਕੂਮੈਂਟਸ ਹੈ ਵੀ ਜਿੰਨੇ ਵੀ ਸਾਡੇ ਬੰਦੀ ਸਿੰਘ ਹੈ, ਜੇ ਪੰਜਾਬ 'ਚ ਉਹਨਾਂ ਨੂੰ ਲਿਆਂਦਾ ਗਿਆ ਬਾਹਰਲੀਆਂ ਜੇਲ੍ਹਾਂ ਦੇ ਵਿੱਚੋਂ ਤਾਂ ਅਕਾਲੀ ਦਲ ਦੀ ਸਰਕਾਰ ਦੇ ਵੇਲੇ ਲਿਆਂਦਾ ਗਿਆ। ਜੇ ਪੈਰੋਲ ਉਹਨਾਂ ਨੂੰ ਮਿਲਣੀ ਸ਼ੁਰੂ ਹੋਈ, ਅਕਾਲੀ ਦਲ ਦੀ ਸਰਕਾਰ ਵੇਲੇ ਉਹਨਾਂ ਨੂੰ ਪੈਰੋਲ ਜਿਹੜੀ ਹੈਗੀ ਹੈ ਮਿਲਣੀ ਸ਼ੁਰੂ ਹੋਈ। ਜਿੱਥੇ ਤੱਕ ਨੋਟੀਫਿਕੇਸ਼ਨ ਦੀ ਗੱਲ ਹੈ, ਇਹ ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੇ ਕੋਈ ਪਹਿਲ ਨਹੀਂ ਕੀਤੀ। 2019 ਦੀ ਜਿਹੜੀ ਨੋਟੀਫਿਕੇਸ਼ਨ ਹੈ ਰਿਲੀਜ਼ ਕਰਨ ਲਈ ਬੰਦੀ ਸਿੰਘਾਂ ਦੇ, ਉਹ ਸ਼੍ਰੋਮਣੀ ਅਕਾਲੀ ਦਲ ਦਾ ਹੀ ਪੂਰਾ ਯਤਨ ਸੀ ਜਿਹੜਾ ਕਿ ਹੋਮ ਮਿਨਿਸਟਰ ਨੇ ਕੀਤਾ ਸੀ। ਜੇ ਮੁੱਕਰੀ ਹੈ ਤਾਂ ਬੀਜੇਪੀ ਸਰਕਾਰ ਮੁੱਕਰੀ ਹੈ। 2019 ਦੀ ਨੋਟੀਫਿਕੇਸ਼ਨ ਹਾਲੇ ਵੀ ਮੇਰੇ ਹੱਥ, ਮੈਂ ਸ਼ੋਅ ਕਰ ਸਕਦਾ, ਸਾਡੇ ਕੋਲ ਪਈ ਹੈ ਔਰ ਸਾਰੇ ਇੱਕ ਪਬਲਿਕ ਡਾਕੂਮੈਂਟ ਹੈ 2019 ਦਾ ਨੋਟੀਫਿਕੇਸ਼ਨ। ਤਾਂ ਹਰਚੰਦ ਸਿੰਘ ਅੱਜ ਜੀ ਜਿਹੜੇ ਪ੍ਰੋਫੈਸਰ ਨੇ, ਅੱਜ ਆਪਣੇ ਜਿਹੜੀ ਜੋ ਇਹਨਾਂ ਦੀਆਂ ਪਾਰਟੀ ਕਰ ਰਹੀ ਹੈ, ਸਿੱਖ ਸੰਸਥਾਵਾਂ ਤੇ ਕਬਜ਼ਾ ਕਰਨਾ, ਸਿੱਖ ਭਾਈਚਾਰੇ ਦੇ ਵਿੱਚ ਕੜਵਾਹਟ ਪੈਦਾ ਕਰਨਾ, ਸਿੱਖ ਨੂੰ ਸਿੱਖ ਦਾ ਵੈਰੀ ਬਣਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ, ਅੱਜ ਟੀਵੀ ਚੈਨਲ ਤੇ ਵੀ ਉਹੀ ਕੋਸ਼ਿਸ਼ ਕਰ ਰਹੇ ਨੇ।
ਜੀ ਜੀ,
ਇਹ ਦੱਸਣ, ਅੱਜ ਪੰਜਾਬ ਪੂਰਾ ਦੇਖ ਰਿਹਾ, ਹਿੰਦੁਸਤਾਨ ਦੇਖ ਰਿਹਾ, ਵਿਦੇਸ਼ 'ਚ ਬੈਠੇ।
ਕਹਿੰਦੇ ਜਲਦ ਰਿਹਾ ਹੋਣਗੇ ਬੰਦੀ ਸਿੱਖ।
2019 ਦੀ ਨੋਟੀਫਿਕੇਸ਼ਨ ਤੇ ਕਿਉਂ ਨਹੀਂ ਸਰਕਾਰ ਨੇ ਅਮਲ ਕੀਤਾ ਹਾਲ ਤੱਕ? ਬਿਲਕਿਸ ਬਾਨੋ ਦਾ ਕੇਸ ਇਹਨਾਂ ਨੂੰ ਪਿਆਰਾ ਲੱਗਦਾ ਹੈ। ਹੋਰ ਇਹਨਾਂ ਨੂੰ ਜਿਹੜੇ ਹੈਗੇ ਆ ਰਿਲੀਜ਼ ਕਰਨੇ ਜਿਹੜੇ ਹੈਗੇ ਆ, ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਕਿਹਾ ਵੀ ਨਹੀਂ, ਇਹਨਾਂ ਨੂੰ ਤੁਸੀਂ ਰਿਲੀਜ਼ ਨਹੀਂ ਕਰ ਸਕਦੇ ਸੀ, ਉਹਨਾਂ ਤੇ ਤਾਂ ਸਰਕਾਰ ਬੜੀ ਮਿਹਰਬਾਨੀ ਹੁੰਦੀ ਹੈ, ਪਰ ਆਪਦੀ ਕੀਤੀ ਨੋਟੀਫਿਕੇਸ਼ਨ 2019 ਦੀ ਉਹ ਇਹ ਲਾਗੂ ਕਰਨ ਤੋਂ ਕਿਉਂ ਡਰਦੇ ਨੇ?
ਠੀਕ ਹੈ ਸੰਧੂ ਸਾਹਿਬ, ਨੋ ਡਾਊਟ ਕਿ ਕਾਂਗਰਸ ਦੇ ਕਾਰਜਕਾਲ 'ਚ ਵੱਡੇ ਗਿਣਤੀ 'ਚ ਇਹ ਘਟਨਾਵਾਂ ਹੋਈਆਂ, ਸਾਬਕਾ ਸੀਐਮ, ਸਿਟਿੰਗ ਸੀਐਮ ਬੇਅੰਤ ਸਿੰਘ ਨੂੰ ਅਸੈਸੀਨੇਟ ਕਰ ਦਿੱਤਾ ਗਿਆ, ਇਸ ਤਰੀਕੇ ਨਾਲ ਹੋਰ ਬੜੀਆਂ ਘਟਨਾਵਾਂ, ਇੱਕ ਸੀਰੀਜ਼ ਹੈ। ਪਰ ਕਾਂਗਰਸ ਦੇ ਲੀਡਰ ਅੱਜ ਬੜੇ ਸੌਫਟ ਨੇ ਕਿ ਠੀਕ ਹੈ, ਬੰਦੀ ਸਿੱਖ ਰਿਹਾਅ ਹੋਣੇ ਚਾਹੀਦੇ ਹੈ। ਤਾਂ ਜਦੋਂ ਕਾਂਗਰਸ ਦੀ ਸਰਕਾਰ ਸੀ ਕਿ ਉਸ ਵੇਲੇ ਇਨੀਸ਼ੀਏਟਿਵ ਲਿਆ ਜਾ ਸਕਦਾ ਸੀ?
ਦੇਖੋ ਕ੍ਰਿਸ਼ਨ ਜੀ, ਬੜਾ ਨਾ ਇਹ ਸੈਂਸਿਟਿਵ ਮਸਲਾ ਹੈ, ਇਹ ਬਾਰ-ਬਾਰ ਆਉਂਦਾ ਹੈ, ਬਾਰ-ਬਾਰ ਜਦੋਂ ਤਰੀਕਾਂ ਪੈਂਦੀਆਂ ਨੇ ਜਾਂ ਜਦੋਂ SGPC petition ਦਾਇਰ ਕਰਦੀ ਹੈ ਜਾਂ ਕੁਝ ਸਿੱਖ ਸੰਸਥਾਵਾਂ ਅੱਗੇ ਆਉਂਦੀਆਂ ਨੇ, ਇਹ ਮਸਲਾ ਬਾਰ-ਬਾਰ ਆਉਂਦਾ ਹੈ। ਦੇਖੋ, ਮੈਂ ਤੁਹਾਨੂੰ ਪਹਿਲੀ ਗੱਲ ਇਹ ਕਹਿਣਾ ਚਾਹਾਂਗਾ ਵੀ ਸਰਦਾਰ ਬੇਅੰਤ ਸਿੰਘ ਦੀ ਜਦੋਂ ਅਸੈਸੀਨੇਸ਼ਨ ਹੋਈ, ਉਸ ਤੋਂ ਬਾਅਦ ਇਹ ਘਟਨਾ ਚੱਕਰ ਕੁਝ ਜ਼ਿਆਦਾ ਵੱਧ ਗਿਆ।
ਜੀ।
ਹੁਣ ਦੇਖੋ, ਅੱਜ ਅਕਾਲੀ ਦਲ ਤੇ ਬੀਜੇਪੀ ਦੋਵੇਂ ਇੱਕ ਦੂਜੇ ਤੇ ਤੁਹਮਤਾਂ ਲਾ ਰਹੇ ਨੇ ਵੀ ਤੁਹਾਡੀ 10 ਸਾਲ ਸਰਕਾਰ ਰਹੀ ਆ, ਹੁਣ ਤੀਜੀ ਟਰਮ ਆ ਗਈ ਬੀਜੇਪੀ ਦੀ, ਅਕਾਲੀ ਦਲ ਵਾਲਿਆਂ ਦੀ ਉਹਨਾਂ ਨਾਲ ਭਾਈਵਾਲੀ ਸਰਕਾਰ ਰਹੀ ਆ, ਤੁਸੀਂ ਉਹਦੇ ਬਾਦਲ ਸਾਹਿਬ ਨੇ ਉਦੋਂ ਦਬਾਅ ਕਿਉਂ ਨਹੀਂ ਪਾਇਆ? ਤੁਸੀਂ ਇੱਕ ਵਾਰੀ ਇਹਨਾਂ ਨੂੰ ਆਖਿਆ ਵੀ ਇਹਨਾਂ ਨੂੰ ਛੱਡ ਦਿਓ? ਕਦੀ ਨਹੀਂ ਆਖਿਆ। ਅੱਜ ਜਦੋਂ ਵਾਪਸ ਆ ਗਏ ਨੇ, ਬੈਕਫੁੱਟ ਤੇ ਨੇ, ਅਕਾਲੀ ਦਲ ਬਹੁਤ ਜ਼ਿਆਦਾ ਬੈਕਫੁੱਟ ਤੇ ਆ, ਅੱਜ ਇਹਨੂੰ ਮੁੱਦਾ ਬਣਾ ਕੇ, ਸੈਂਸਿਟਿਵ ਮੁੱਦੇ ਨੂੰ ਚੁੱਕ ਕੇ, ਸਿੱਖ ਸੈਂਟੀਮੈਂਟ ਨੂੰ ਉੱਪਰ ਚੁੱਕ ਕੇ ਇਹ ਲੋਕਾਂ ਦੀ ਵੋਟ ਬਟੋਰਨਾ ਚਾਹੁੰਦੇ ਨੇ। ਇਹ ਬਿਲਕੁਲ ਗੱਲ ਗਲਤ ਆ। ਅੱਜ ਸਰਚਾਨ ਜੀ ਵੀ ਕਹਿ ਰਹੇ ਨੇ ਵੀ ਇਹਨਾਂ ਦਾ, ਅਕਾਲੀ ਦਲ ਦਾ, ਸਰਚਾਨ ਜੀ ਨਹੀਂ, ਬੀਜੇਪੀ ਦਾ ਵੀ 100% ਇਹ 'ਚ ਕਸੂਰ ਆ। ਅਮਿਤ ਸ਼ਾਹ ਜੀ ਨੇ ਵੀ ਕਈ ਵਾਰੀ ਬਿਆਨ ਦਿੱਤਾ ਹੈ ਵੀ ਅਸੀਂ ਨਹੀਂ ਛੱਡਣੇ, ਇਹ ਛੱਡਣੇ ਚਾਹੀਦੇ ਆ। ਸਿਰਫ ਇਹ ਹੀ ਨਹੀਂ, ਮਾਨਵਤਾ ਦੇ ਆਧਾਰ ਤੇ ਜੋ ਵੀ ਬੰਦਾ ਜਿਹਨੇ 30 30 32 32 ਸਾਲ ਕੱਟ ਲਿਆ, ਛੱਡ ਦੇਣੇ ਚਾਹੀਦੇ ਆ। ਤੇ ਕਿਹੜਾ ਕਾਂਗਰਸ ਦਾ ਲੀਡਰ ਹੈ ਜਿਹਨੇ ਦੱਸੋ ਆਖਿਆ ਵੀ ਨਾ ਛੱਡੀਏ? ਹੁਣ ਤੇ ਰਵਨੀਤ ਬਿੱਟੂ ਜੀ ਵੀ ਬੀਜੇਪੀ ਚ ਨੇ। ਸਰਚਾਨ ਜੀ, ਜਾਓ ਉਹਨਾਂ ਨੂੰ ਨਾਲ ਲਾਓ, ਕਹੋ ਵੀ ਇੱਕ ਮਿਸਾਲ ਪੇਸ਼ ਕਰਨ, ਜਿਸ ਤਰ੍ਹਾਂ ਰਾਹੁਲ ਗਾਂਧੀ ਜੀ ਦੇ ਹਤਿਆਰਿਆਂ ਦੀ ਜਿਹੜੀ, ਸੌਰੀ, ਜਿਹੜਾ ਆਪਣਾ ਰਾਜੀਵ ਗਾਂਧੀ ਜੀ ਦੇ ਹਤਿਆਰਿਆਂ ਦੀ ਜਦੋਂ ਹੋਈ ਸੀ ਪੇਸ਼ੀ ਤੇ ਜਦੋਂ ਗਏ ਸੀਗੇ ਰਾਹੁਲ ਗਾਂਧੀ ਜੀ ਤੇ ਪ੍ਰਿਯੰਕਾ ਜੀ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂਗਾ। ਉਹ ਦੋਨੇ ਬਾਹਰ ਨੇ ਇਸ ਵੇਲੇ। ਜਾਓ, ਵੱਡਾ ਦਿਲ ਕਰੋ, ਉਹਨਾਂ ਨੂੰ ਕਹੋ ਵੀ ਸਾਨੂੰ ਕੋਈ ਇਤਰਾਜ਼ ਨਹੀਂਗਾ, ਅਸੀਂ ਉਹਨਾਂ ਨੂੰ ਮਾਫ ਕਰ ਦਿੰਦੇ ਹਾਂ। ਮੱਲਮ ਲਾਓ, ਠੰਡ ਪਾਓ। ਇਹ ਜਿਹੜੀ ਖਿੱਚੋਤਾਣ ਜਿਹੜੀ 84 ਵੇਲੇ ਜਾਂ 85 ਵੇਲੇ ਜਾਂ 95 ਵੇਲੇ ਅਸੀਂ ਵੇਖੀ ਆ, ਅਸੀਂ ਪਿੰਡੇ ਤੇ ਲੜਾਈ ਆ, ਇਹਨੂੰ ਸ਼ਾਂਤ ਕਰਨਾ ਚਾਹੀਦਾ। ਪੰਜਾਬ ਸ਼ਾਂਤ ਆ, ਪਰ ਇਹਨੂੰ ਸੈਂਟੀਮੈਂਟ ਨੂੰ ਆਪਾਂ ਉੱਪਰ ਕਰਕੇ ਤੇ ਵਧਾ ਕੇ ਇਸ ਚੀਜ਼ ਨੂੰ ਵੋਟਾਂ ਨਾਲ ਨਾ ਲਾਈਏ। ਸਿੱਖ ਮੁੱਦੇ ਬਿਲਕੁਲ ਵੱਖਰੇ ਰੱਖਣੇ ਚਾਹੀਦੇ ਆ, ਬੰਦੀ ਸਿੰਘਾਂ ਦੇ ਵੱਖਰੇ ਵੱਖਰੇ ਚਾਹੀਦੇ ਆ, ਰਾਜਨੀਤੀ ਕਰਨ ਨੂੰ ਹੋਰ ਬੜੀਆਂ ਥਾਵਾਂ ਨੇ। ਸੋ that Congress ਦਾ ਬਿਆਨ ਹੈ, ਸਾਨੂੰ ਕੋਈ ਇਤਰਾਜ਼ ਨਹੀਂ, ਛੱਡੇ ਜਾਣ ਜਿਹੜਾ ਵੀ ਬੰਦਾ ਜਿਹਨੇ 30 ਸਾਲ 32 ਸਾਲ ਕੱਟਦੇ ਕੱਟ ਦਿੰਦੇ।
ਠੀਕ, ਮੰਝਪੁਰ ਸਾਹਿਬ, ਮੰਝਪੁਰ ਜੀ, ਸਰਕਾਰ ਦੀ ਸਹਿਮਤੀ, ਸਰਕਾਰ ਦੀ ਇੱਛਾ ਦੇ ਬਿਨਾਂ ਰਿਹਾਈ ਕਿਵੇਂ ਸੰਭਵ ਹੋ ਸਕਦੀ ਹੈ? SGPC ਵੀ ਸੋਚ ਰਹੀ ਹੈ, ਤੁਸੀਂ ਵੀ ਸੋਚ ਰਹੇ ਹੋਵੋਗੇ, ਕਿਵੇਂ ਸੰਭਵ ਆ?
ਦੇਖੋ, ਜਿਹੜਾ ਉਮਰ ਕੈਦੀ ਦੀ ਰਿਹਾਈ ਹੈਗੀ ਆ, ਇਹ ਰਾਜਨੀਤਿਕ ਇੱਛਾ ਸ਼ਕਤੀ ਦੇ ਉੱਤੇ ਡਿਪੈਂਡ ਕਰਦੀ ਹੈ। ਜਿਹਨੂੰ ਉਮਰ ਕੈਦ ਹੋ ਗਈ, ਭਾਵੇਂ ਉਹਨੇ ਸਾਲ ਕੱਟਿਆ, ਭਾਵੇਂ ਉਹਨੂੰ ਦੂਜੇ ਸਾਲ ਛੱਡ ਦਿਓ, ਭਾਵੇਂ ਤੀਜੇ ਸਾਲ ਦਿਓ, ਛੱਡੇ ਗਏ ਆ। ਪੰਜਾਬ ਦੇ ਵਿੱਚ ਝੂਠੇ ਪੁਲਿਸ ਮੁਕਾਬਲਿਆਂ ਦੇ ਦੋਸ਼ੀ ਪੁਲਿਸ ਅਫਸਰ, ਜਿਨ੍ਹਾਂ ਦੀਆਂ ਪਹਿਲਾਂ ਬਾਹਰੋਂ ਬਾਹਰ ਜ਼ਮਾਨਤਾਂ ਹੋਈਆਂ, ਜਦੋਂ ਸਜ਼ਾ ਹੋਈ ਤੇ ਲਗਭਗ 2 ਸਾਲ 10 ਮਹੀਨੇ ਦੀ ਉਮਰ ਕੈਦ ਕੱਟ ਕੇ ਰਿਹਾਈ ਕੀਤੀ, ਜਿਹਦੀ ਅੱਧੀ ਰਿਹਾਈ 2017 ਤੋਂ ਪਹਿਲਾਂ ਬਾਦਲ ਸਾਹਿਬ ਨੇ ਰਿਕਮੈਂਡ ਕੀਤੀ ਤੇ ਬਾਅਦ ਦੇ ਵਿੱਚ ਕੈਪਟਨ ਸਰਕਾਰ ਦੇ ਟਾਈਮ ਜਿਹੜੀ ਆ ਉਹਨਾਂ ਦੀ ਰਿਹਾਈ ਹੋਈ। ਸੋ ਜਿਹੜੀ ਵੀ ਪਾਰਟੀ ਸੱਤਾ ਦੇ ਵਿੱਚ ਆ ਜਾਂਦੀ ਆ, ਸਿੱਖ ਬੰਦੀਆਂ ਦੇ ਸਬੰਧ ਦੇ ਵਿੱਚ ਉਹ ਕਹਿੰਦੇ ਦੀ ਵੀ ਅਸੀਂ ਨਹੀਂ ਕਰ ਸਕਦੇ, ਜਦੋਂ ਸੱਤਾ ਤੋਂ ਬਾਅਦ ਹੁੰਦੀ ਆ ਉਦੋਂ ਕਹਿੰਦੀ ਆ ਵੀ ਨਹੀਂ ਹੋਣੀ ਚਾਹੀਦੀ ਆ। ਸੋ ਬਾਦਲ ਦਲ ਨੇ ਵੀ ਇਸ ਤਰ੍ਹਾਂ ਹੀ ਕੀਤੇ ਆ। ਆਮ ਆਦਮੀ ਪਾਰਟੀ ਭਗਵੰਤ ਮਾਨ ਵੀ ਪਹਿਲਾਂ ਇਹੀ ਕਹਿੰਦੀ ਸੀ। ਹੁਣ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਮਸਲੇ ਤੇ ਬੀਜੇਪੀ ਦੇ ਜਿਹੜੇ ਨੈਸ਼ਨਲ ਸਪੋਕਸਪਰਸਨ ਆਰਪੀ ਸਿੰਘ ਨੇ ਖੁਦ ਮੇਰੇ ਕੋਲ ਸਾਰਾ ਡਾਟਾ ਮੈਂ ਉਹਨਾਂ ਨੂੰ ਬਣਾ ਕੇ ਦਿੱਤੇ ਲੈਟਰ ਵੀ ਤੁਸੀਂ ਦਿਓ ਐਲਜੀ ਨੂੰ, ਐਲਜੀ ਤੁਹਾਡਾ ਆ। ਉਹ ਕਹਿੰਦੇ ਜੀ ਕੇਜਰੀਵਾਲ ਨਹੀਂ ਕਰ ਰਿਹਾ। ਹੁਣ ਦਿੱਲੀ ਦੇ ਵਿੱਚ ਭੁੱਲਰ ਸਾਹਿਬ ਦੇ ਸੰਬੰਧ ਚ ਸਰਕਾਰ ਐਲਜੀ ਵੀ ਬੀਜੇਪੀ ਦਾ ਤੇ ਸਰਕਾਰ ਵੀ ਬੀਜੇਪੀ ਦੀ, ਹੁਣ ਆਰਪੀ ਸਿੰਘ ਹੁਣੀ ਕਿਤੇ ਐਕਟਿਵ ਦਿਸਦੇ ਹੀ ਨਹੀਂ ਜਦੋਂ ਉਹਨਾਂ ਦੀ ਸਰਕਾਰ ਆ। ਸੋ ਜਿਹੜਾ ਸੱਤਾ ਚ ਆ ਜਾਂਦਾ ਉਹ ਉਹਦੇ ਤੇ ਕਰਦਾ ਕੱਖ ਨਹੀਂ।
ਸਰਚਾਨ ਜੀ ਕਹਿੰਦੇ ਹੁਣ ਤਾਂ ਦਿੱਲੀ 'ਚ ਤੁਹਾਡੀਆਂ ਹੀ ਸਰਕਾਰਾਂ ਆ ਗਈਆਂ, ਐਲਜੀ ਵੀ ਤੁਹਾਡੇ, ਸਰਕਾਰ ਵੀ ਤੁਹਾਡੀ, ਸੈਂਟਰ ਵੀ ਤੁਹਾਡਾ।
ਤੇ ਹੁਣ ਭੁੱਲਰ ਸਾਹਿਬ ਦੀ ਰਿਹਾਈ ਦੇ ਵਿੱਚ ਕੀ ਰੁਕਾਵਟ ਹੈ? ਕੋਈ ਹੋਰ ਪਾਰਟੀ ਹੈ ਹੀ ਨਹੀਂ।
ਠੀਕ, ਸਰਚਾਨ ਜੀ ਜਵਾਬ ਦੇਣਗੇ ਇਸ ਗੱਲ ਤੇ।
ਤੱਕ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੋਣ ਕਰਕੇ ਪ੍ਰੋਫੈਸਰ ਭੁੱਲਰ ਸਾਹਿਬ ਦੀ ਰਿਹਾਈ ਦੇ ਵਿੱਚ ਕਾਫੀ ਅੜਿੱਕੇ ਜਿਹੜੇ ਉਹ ਪਏ ਰਹੇ, ਪਰ ਹੁਣ ਬੀਜੇਪੀ ਦੀ ਉੱਥੇ ਸੈਂਟਰ 'ਚ ਵੀ ਔਰ ਦਿੱਲੀ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ, ਅਸੀਂ ਬਹੁਤ ਜਲਦ ਇਸ ਮਸਲੇ ਉੱਤੇ ਗੰਭੀਰਤਾ ਨਾਲ ਲੈ ਰਹੇ ਹਾਂ ਤੇ ਬਹੁਤ ਜਲਦੀ ਭੁੱਲਰ ਸਾਹਿਬ ਜਿਹੜੇ ਉਹ ਬਾਹਰ ਹੋਣਗੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਦੂਜੀ ਗੱਲ ਮੈਂ ਸੰਧੂ ਸਾਹਿਬ ਨੂੰ ਕਹਿ ਦੇਣੀ ਚਾਹਾਂਗਾ, ਜਿਹੜੇ ਅੱਜ ਵੀ ਸਾਡੇ ਉੱਤੇ ਦੋਸ਼ ਲਾ ਰਹੇ ਨੇ, ਮੈਂ ਸੰਧੂ ਸਾਹਿਬ ਤੁਹਾਨੂੰ ਦੱਸ ਦੇਣੀ ਚਾਹਾਂਗਾ ਸਾਰਾ ਕੁਝ ਬੰਦੀ ਸਿੰਘਾਂ ਦਾ ਔਰ ਪਿਛਲੇ ਸਮੇਂ 2-3 ਦਹਾਕੇ ਜੋ ਕੁਝ ਪੰਜਾਬ ਦੇ ਵਿੱਚ ਹੋਇਆ ਉਹ ਸਾਰੀਆਂ ਹੀ ਕਾਂਗਰਸ ਦੀਆਂ ਕਰਤੂਤਾਂ ਸਦਕਾ ਹੀ ਹੋਇਆ। ਉਸ ਵੇਲੇ ਕਾਂਗਰਸ ਨੇ ਪੰਜਾਬ ਔਰ ਸਿੱਖਾਂ ਖਾਸ ਕਰਕੇ ਜਿਹੜੀ ਵਿਤਕਰੇਬਾਜ਼ੀ ਕੀਤੀ ਆ, ਉਸ ਸਦਕਾ ਹੀ ਪੰਜਾਬ ਦੇ ਵਿੱਚ ਲਹਿਰਾਂ ਉੱਠੀਆਂ। ਉਸ ਨਾਲ ਲਹਿਰਾਂ ਦੇ ਵਿੱਚ ਸਾਡੇ ਸਿੱਖ ਨੌਜਵਾਨ ਜਿਹੜੇ ਆ ਨਾ ਚਾਹੁੰਦੇ ਹੋਇਆਂ ਵੀ ਉਸ ਲਹਿਰ ਦੇ ਵਿੱਚ ਉਹਨਾਂ ਨੂੰ ਹਾਜ਼ਰੀ ਲਾਉਣੀ ਪਈ। ਉਹ ਨਾ ਖੁਸ਼ਗਵਾਰ ਜਿਹੜੇ ਮੌਸਮ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਜਾਣਾ ਪਿਆ, ਉਹਦੇ ਕਰਕੇ ਸਾਰਾ ਕੁਝ ਵਾਪਰਿਆ। ਜੇਕਰ ਇਹ ਕਾਂਗਰਸ ਦੇ ਵਿੱਚ ਵਾਕਿਆ ਹੀ ਮਨੁੱਖੀ ਕਦਰਾਂ ਕੀਮਤਾਂ ਹੁੰਦੀਆਂ ਤੇ ਇੱਥੋਂ ਤੱਕ ਗੱਲ ਨਹੀਂ ਸੀ ਪਹੁੰਚਣੀ। ਬਾਕੀ ਅਕਾਲੀ ਦਲ ਦੇ ਮੇਰੇ ਵੀਰ, ਮੈਂ ਇਹਨਾਂ ਨੂੰ ਕਹਿ ਦੇਣੀ ਚਾਹਾਂਗਾ, ਅੱਜ ਇਹ ਬਹੁਤ ਜ਼ਿਆਦਾ ਇਹ ਮੁਦਈ ਬਣੇ ਨੇ ਆਪਣੇ ਕੀ ਨਾਲੇ ਦਾ ਜੀ, ਸਾਡੇ ਬੰਦੀ ਸਿੰਘ ਬਲਵੰਤ ਸਿੰਘ ਰਾਜੋਆਣਾ ਜੀ ਦੇ।
ਸਣੀ ਜੀ,
ਮੈਂ ਇਹ ਪੁੱਛਣੀ ਚਾਹਾਂਗਾ, ਇਹੀ ਦੱਸ ਦੇਣਾ ਲੋਕਾਂ ਨੂੰ, ਸੰਗਤ ਨੂੰ, ਪੰਜਾਬ ਨੂੰ, ਮੀਡੀਆ ਦੇ ਥਰੂ ਕਿ ਜੌੜਾ ਸਿੱਧਵਾਂ ਨੂੰ ਕਿਸ ਅਧੀਨ ਤੁਸੀਂ ਗੋਲੀਆਂ ਮਾਰੀਆਂ ਗਈਆਂ? ਉਸ ਵੇਲੇ ਤੁਹਾਡਾ ਮੁੱਖ ਮੰਤਰੀ ਸੀ, ਜਦੋਂ ਕਿ ਜੌੜਾ ਸਿੱਧਵਾਂ ਨੇ ਕੇਵਲ ਤੇ ਕੇਵਲ ਇਹੀ ਸੀ ਨਾ ਕਿ ਅਕਾਲ ਤਖਤ ਸਾਹਿਬ ਨੇ ਕਾਲ ਦਿੱਤੀ ਸੀ ਕਿ ਰਾਜੋਆਣੇ ਨੂੰ ਛਡਾਉਣ ਵਾਸਤੇ ਇੱਕ ਲਹਿਰ ਜਿਹੜੀ ਪੰਜਾਬ ਦੇ ਵਿੱਚ ਕੇਸਰੀ ਲਹਿਰ ਚਲਾਈ ਜਾਵੇ, ਸਿੱਖਾਂ ਨੇ ਉਸ ਦੀ ਹਮਾਇਤ ਕੀਤੀ, ਲਹਿਰ ਚਲਾਈ ਔਰ ਤੁਹਾਡੇ ਵੱਲੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਔਰ ਤੁਹਾਡੇ ਡਿਪਟੀ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਦੇ ਵਿੱਚ ਗੋਲੀਆਂ ਚਲਾਈਆਂ ਗਈਆਂ, ਜਿਨ੍ਹਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਮੋਰਚਾ ਲਾਇਆ ਔਰ ਖਾਸ ਕਰਕੇ ਬਲਵੰਤ ਸਿੰਘ ਰਾਜੋਆਣੇ ਦੇ ਹੱਕ ਵਿੱਚ ਜਿਹੜੇ ਨੇ ਉਹ ਉਸ ਵੇਲੇ ਉਹ ਮੋਰਚਾ ਚਲਾ ਰਹੇ ਸਨ ਤੇ ਮਾਰ ਕੇ ਗੋਲੀਆਂ ਦੇ ਤੁਸੀਂ ਇਹ ਕੰਮ ਤੁਸੀਂ ਕਰਦੇ ਰਹੇ ਹੋ ਤੇ ਅੱਜ ਮੁਦਈ ਬਣ ਗਏ ਕਿਉਂਕਿ ਤੁਹਾਡੇ ਅੱਜ ਸੱਤਾ ਹੈ ਨਹੀਂ।
ਸਣੀ ਜੀ, ਠੀਕ।
ਮੈਂ ਇਹ ਕਹਿਣਾ ਚਾਹਾਂ, ਦੂਜੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਕਿ ਸਾਡੇ ਜਿਹੜੇ ਆ ਉਹ ਨੋਟੀਫਿਕੇਸ਼ਨ ਜਾਰੀ ਹੋਏ ਨੇ ਤੇ ਨੋਟੀਫਿਕੇਸ਼ਨ ਤੇ ਕੰਮ ਨਹੀਂ ਹੋਇਆ, ਕਿਉਂ ਨਹੀਂ ਕੰਮ ਹੋਇਆ?
ਪਰਮਵੀਰ ਜੀ ਜਵਾਬ ਦੇ ਰਹੇ ਨੇ ਤੁਹਾਡੀ ਗੱਲ ਦਾ।
8 ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ ਨੋਟੀਫਿਕੇਸ਼ਨ ਜਾਰੀ ਹੋਇਆ, 6 ਬੰਦੀ ਸਿੰਘ ਜਿਹੜੇ ਰਿਹਾ ਕੀਤੇ ਗਏ, ਜਿਨ੍ਹਾਂ ਦੇ ਵਿੱਚ ਸਰਦਾਰ ਲਾਲ ਸਿੰਘ, ਸਰਦਾਰ ਦਿਲਬਾਗ ਸਿੰਘ, ਨੰਦ ਸਿੰਘ, ਸਰਦਾਰ ਹਰਜਿੰਦਰ ਸਿੰਘ, ਵਰਿਆਮ ਸਿੰਘ, ਬਲਵੀਰ ਸਿੰਘ, ਇਹ ਸਾਰੇ ਸ਼ਖਸੀਅਤਾਂ ਸ਼ਾਮਲ ਸਨ।
ਚਲੋ ਮੈਂ ਪੁੱਛਾਂਗਾ ਮੰਝਪੁਰ ਸਾਹਿਬ ਨੂੰ ਪੁੱਛਾਂਗਾ ਕਿ ਉਹ ਕੀ ਚਾਹੁੰਦੇ ਨੇ। ਹਾਲਾਂਕਿ ਦਵਿੰਦਰਪਾਲ ਭੁੱਲਰ ਨੂੰ ਲੈ ਕੇ ਉਹਨਾਂ ਨੇ ਤਰਕ ਦਿੱਤਾ ਕਿ ਦਿੱਲੀ 'ਚ ਹੁਣ ਬੀਜੇਪੀ ਬਹੁਤ ਕੁਝ ਕਰ ਸਕਦੀ ਹੈ। ਸਣੀ ਜੀ ਜਵਾਬ ਦਿਓ ਬਹੁਤ ਘੱਟ ਸ਼ਬਦਾਂ 'ਚ, ਫਿਰ ਸੰਧੂ ਸਾਹਿਬ ਕੋਲ ਆ ਰਿਹਾ ਮੈਂ। ਸਣੀ ਜੀ
ਮੇਰੀ ਆਵਾਜ਼ ਆ ਰਹੀ ਹੈ ਕਿਸ਼ਨ ਜੀ? ਕਿਸ਼ਨ ਜੀ, ਮੈਂ ਪ੍ਰੋਫੈਸਰ ਹਰਚੰਦ ਸਿੰਘ
ਬਿਲਕੁਲ ਜੀ ਸੁਣ ਪਾ ਰਹੇ ਹਾਂ।
ਹਾਂਜੀ,
ਫਿਰ ਬੇਨਤੀ ਕਰਾਂਗਾ ਵੀ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹਟਾਇਆ, ਚਾਹੇ ਖੇੜਾ ਸਾਹਿਬ ਹੋਣ, ਚਾਹੇ ਬਲਵੰਤ ਸਿੰਘ ਰਾਜੂਆਣਾ ਸਾਹਿਬ ਹੋਣ, ਉਹਨਾਂ ਨੇ ਆਪਦੀ ਜ਼ੁਬਾਨੀ ਦੱਸਿਆ ਵੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰਾਂ ਨੇ ਉਹਨਾਂ ਲਈ ਕੀ ਕੀਤਾ, SGPC ਨੇ ਉਹਨਾਂ ਲਈ ਕੀ ਕੀਤਾ।
ਹੈਲੋ,
ਤਾਂ ਜਿਨ੍ਹਾਂ ਨੇ ਆਪਣੇ ਪਿੰਡੇ ਤੇ ਹਟਾਇਆ, ਜਿਹੜੇ ਬੰਦੀ ਸਿੰਘ ਨੇ, ਉਹ ਆਪਣੀ ਗਵਾਹੀ ਆਪ ਦੇ ਰਹੇ ਨੇ। ਤਾਂ ਪੰਜਾਬ ਦੇ ਵਿੱਚ ਤੁਸੀਂ ਫੇਰ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨ ਦਾ ਕੰਮ, ਅੱਜ ਸਿੱਖਾਂ ਨੂੰ ਭਾਈ ਸਿੱਖਾਂ ਨੂੰ ਆਪਸ ਚ ਲੜਾਉਣ ਦੀ ਜਿਹੜੀ ਗੱਲ ਕਰ ਰਹੇ ਹੋ ਨਾ, ਇਹ ਉਹਦਾ ਜਵਾਬ ਬੰਦੀ ਸਿੰਘ ਜਦੋਂ ਆਏ ਨੇ, ਚਾਹੇ 1 ਘੰਟੇ ਦੀ ਪਰੋਲ ਮਿਲੀ ਹੈ, ਚਾਹੇ ਕੁਛ ਦਿਨਾਂ ਦੀ ਪਰੋਲ ਮਿਲੀ ਹੈ, ਉਹਨਾਂ ਨੇ ਆ ਕੇ ਦੱਸਤਾ ਕਿ ਸਾਡੇ ਨਾਲ ਕੌਣ ਖੜਾ ਹੋਇਆ, ਉਹ ਕੌਣ ਖੜਾ ਹੋਏਗਾ।
ਜੇ ਤੁਹਾਡੇ ਕੋਲ ਸਨੀ ਜੀ, ਸਨੀ ਜੀ, ਤੁਹਾਨੂੰ ਹੋਇਆ ਬੀਜੇਪੀ ਫੋਬੀਆ, ਤੁਹਾਨੂੰ ਹੋਇਆ ਫੋਬੀਆ ਬੀਜੇਪੀ ਦਾ, ਹੋਰ ਕੋਈ ਗੱਲ ਨਹੀਂ। ਕੋਈ ਵੀ ਗੱਲ ਹੋਵੇ ਤੁਸੀਂ ਕਹਿਣਾ ਇਹ ਸਾਡੇ ਗੁਰਦੁਆਰਾ ਗੁਰਧਾਮਾਂ ਨੇ ਕਬਜ਼ਾ ਕਰਨ ਨੂੰ।
ਇਹ ਗੱਲਾਂ ਨੇ ਆਪਦੇ ਮੂੰਹੋਂ ਦੱਸੀਆਂ, ਸਾਨੂੰ ਇਹਨਾਂ ਕੋਲੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈ।
ਯਾਰ ਕਬਜ਼ੇ ਤਾਂ ਤੁਸੀਂ 40 ਸਾਲਾਂ ਤੋਂ ਕਰੀ ਫਿਰਦੇ ਹੋ।
ਜੇ ਅਸੀਂ ਸ਼੍ਰੋਮਣੀ ਅਕਾਲੀ ਦਲ ਬੰਦੀ ਸਿੰਘਾਂ ਨਾਲ ਖੜੇ ਆ, SGPC ਖੜੀ ਹੈ, ਉਹਦਾ ਬਿਆਨ ਉਹ ਆਪ ਕਰ ਰਹੇ ਨੇ, ਤਾਂ ਬਿਆਨ ਪੰਜਾਬ ਦੇ ਲੋਕਾਂ ਦੇ ਆਪ ਕਰ ਰਹੇ।
ਜਿਹੜੇ ਤੁਸੀਂ 40 ਸਾਲਾਂ ਤੋਂ ਕਬਜ਼ੇ ਕੀਤੇ ਆ ਨਾ ਗੁਰਦੁਆਰਿਆਂ ਦੇ, ਉਹ ਪੰਥ ਦੇ ਸਾਰਿਆਂ ਨੂੰ ਪਤਾ। 2 ਦਸੰਬਰ ਨੂੰ ਜਿਹੜੇ ਹੁਕਮ ਐਲਾਨ ਜਿਹੜੇ ਸੁਣਾਏ ਗਏ ਨੇ ਅਕਾਲ ਤਖਤ ਸਾਹਿਬ ਤੋਂ, ਉਹਨੂੰ ਭੁੱਲਿਓ ਨਾ।
ਸਣੀ ਜੀ ਉਹਨਾਂ ਨੇ ਗੱਲ ਬਹੁਤ ਵੱਡੀ ਕੀਤੀ ਸੀ, ਜੌੜਾ ਸਿੱਧਵਾਂ ਦੀ ਗੱਲ ਕੀਤੀ ਕਿ ਗੋਲੀਆਂ ਮਾਰੀਆਂ ਗਈਆਂ, ਅਕਾਲੀ ਦਲ ਦੀ ਸਰਕਾਰ ਸੀ।
ਜੋ ਕੁਝ ਤੁਸੀਂ ਕੀਤਾ ਸਾਰਿਆਂ ਦੇ ਸਾਹਮਣੇ ਆ।
ਬਹੁਤ ਘੱਟ ਸ਼ਬਦਾਂ 'ਚ ਸੰਧੂ ਸਾਹਿਬ ਕੋਲ ਆਉਂਗਾ ਫਿਰ ਮੈਂ।
ਦੇਖੋ, ਇਹ ਜਿਹੜੇ ਇਹ ਗੱਲਾਂ ਕਰ ਰਹੇ ਨੇ ਨਾ, ਜਿਹੜੇ ਇਹ ਤੱਥ ਕਰ ਰਹੇ, ਮੈਂ ਉਹੀ ਕਹਿ ਰਿਹਾ ਵੀ ਜਿਹੜੇ ਬੰਦੀ ਸਿੰਘ ਜਿਨ੍ਹਾਂ ਦੀ ਰਿਹਾਈ ਲਈ ਸ਼੍ਰੋਮਣੀ ਅਕਾਲੀ ਦਲ ਲੜਦਾ ਆਇਆ, ਜਦੋਂ ਉਹ ਪੈਰੋਲ ਤੇ ਆਏ ਨੇ, ਚਾਹੇ 1 ਘੰਟੇ ਦੀ ਪੈਰੋਲ ਤੇ ਆਏ, ਚਾਹੇ ਕੁਝ ਦਿਨਾਂ ਦੀ ਪੈਰੋਲ ਤੇ ਆਏ ਆ, ਉਹਨਾਂ ਨੇ ਆਪਦੇ ਮੂੰਹੋਂ ਦੱਸਿਆ ਵੀ ਕੌਣ ਉਹਨਾਂ ਨਾਲ ਖੜਾ ਹੋਇਆ। ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੀ ਉਹਨਾਂ ਨੇ ਗੱਲ ਕੀਤੀ ਹੈ ਵੀ ਉਹ ਸਰਕਾਰ ਜਿਨ੍ਹਾਂ ਨੇ ਬੰਦੀ ਸਿੰਘਾਂ ਨੂੰ ਪੰਜਾਬ 'ਚ ਲੈ ਕੇ ਆਏ।
ਠੀਕ ਹੈ ਸੰਧੂ ਸਾਹਿਬ, ਸਰਚਾਨ ਜੀ ਕਹਿੰਦੇ ਕਰਤੂਤਾਂ ਕਾਂਗਰਸ ਕਰਦੀ ਰਹੀ ਹੈ, ਉਹਨਾਂ ਦੇ ਸ਼ਬਦ ਨੇ, ਬਹੁਤ ਘੱਟ ਸ਼ਬਦਾਂ 'ਚ।
ਦੇਖੋ, ਉਹ ਜਿਹੜਾ ਕਾਲਾ ਦੌਰ ਸੀ ਨਾ, ਉਹ ਚਲਾ ਗਿਆ। ਮੈਨੂੰ ਲੱਗਦਾ ਉਸ ਕਾਲੇ ਦੌਰ ਨੂੰ ਸਾਨੂੰ ਯਾਦ ਨਹੀਂ ਕਰਨਾ ਚਾਹੀਦਾ। ਪਰ ਕਿਉਂਕਿ ਸਰਚਾਨ ਜੀ ਹੁਣ ਉਸ ਪਾਰਟੀ ਦੇ ਬੁਲਾਰੇ ਨੇ ਜਿਸ ਪਾਰਟੀ ਦੇ ਬੁਲਾਰੇ ਕੀ ਨੇਤਾ ਦੀ ਕੋਈ ਵੀ ਪੰਜਾਬ ਦੀ ਗੱਲ ਬੀਜੇਪੀ ਦਾ ਲੀਡਰ ਜਾ ਕੇ ਦਿੱਲੀ ਕਰਨ ਨੂੰ ਤਿਆਰ ਨਹੀਂਗਾ, ਬੇਸਿਕਲੀ ਕਰ ਹੀ ਨਹੀਂ ਸਕਦਾ। ਕਿਸਾਨੀ ਮੁੱਦਾ ਸੀ, ਲਖੀਮਪੁਰ ਦਾ ਮੁੱਦਾ ਸੀ, ਹੋਰ ਕਈ ਮੁੱਦੇ ਆਏ, ਬੀਬੀਐਮਬੀ ਦਾ ਮੁੱਦਾ ਆਇਆ।
ਕਿਉਂ ਨਹੀਂ ਕਰ ਸਕਦੇ?
ਇਹ ਕਿਸੇ ਜ਼ਰੂਰਤ ਹੀ ਨਹੀਂ ਹੈਗੀ, ਇਹਨਾਂ ਦੀ ਸੁਣਦਾ ਕੋਈ ਨਹੀਂ। ਜੇ ਇਹਨਾਂ ਦੀ ਗੱਲ ਸੁਣੇ ਤੇ ਕੋਈ ਮਸਲਾ ਨਾ ਹੱਲ ਹੋਵੇ, ਕੋਈ ਇਹਨਾਂ ਦਾ ਐਮਪੀ ਨਾ ਹੋਵੇ, ਕੋਈ ਇਹਨਾਂ ਦਾ ਇੱਕ ਵੀ ਐਮਪੀ ਨਹੀਂ। ਕਿਸਾਨੀ ਮੁੱਦੇ ਦੇ ਵਿੱਚ ਇਹ ਟੱਕਰਾਂ ਮਾਰ ਕੇ ਹਟ ਗਏ, ਹਾਰ ਕੇ ਇਹਨਾਂ ਨੂੰ ਕਹਿਣਾ ਪਿਆ, ਅਸਤੀਫੇ ਦੇਣੇ ਪਏ।
ਨਹੀਂ, ਹਾਰੇ ਹੋਇਆਂ ਨੂੰ ਐਮਪੀ ਨਹੀਂ ਬਣਾ ਸਕਦੀ ਬੀਜੇਪੀ।
ਅਨਿਲ ਜੋਸ਼ੀ ਵਰਗੇ ਇਹਨਾਂ ਦੇ ਵੱਡੇ ਵੱਡੇ ਲੀਡਰ ਅਸਤੀਫੇ ਦੇ ਗਏ।
ਇੰਨਾ ਮਾਣ ਬਖਸ਼ਿਆ
ਇਸ ਆਦੇ
ਸੰਧੂ ਸਾਹਿਬ,
ਕਾਂਗਰਸ ਨੇ, ਜਿਨ੍ਹਾਂ ਨੂੰ
ਹਾਰੇ ਹੋਏ ਨੂੰ
ਮੁੱਦੇ ਤੋਂ ਭਟਕੋ ਨਾ।
ਆਪਣੀ ਪਾਰਟੀ 'ਚ ਰੱਖਿਆ ਉਹਨਾਂ ਨੂੰ ਐਮਪੀ
ਉਹ
ਜਵਾਬ
ਬਣਾਇਆ ਬੀਜੇਪੀ ਨੇ, ਹੋਰ ਕੀ ਚਾਹੁੰਦੇ ਹੋ ਤੁਸੀਂ?
ਬਖਸ਼ਿਆ ਤੇ ਉਹੀ ਨਾ ਮਾਣ। ਨਹੀਂ ਨਹੀਂ ਨਹੀਂ, ਬਿਲਕੁਲ ਗਲਤ।
ਜੇ ਜਵਾਬ ਨਹੀਂ ਆ ਤਾਂ ਕਹਿ ਦਿਓ ਬਈ ਇਹਦੇ ਬਾਰੇ ਸਾਡੇ ਕੋਲ ਜਵਾਬ ਨਹੀਂ, ਪਰ ਮੁੱਦੇ ਤੋਂ ਭਟਕਾਓ ਨਾ।
ਉਸ ਬੰਦੇ ਨੂੰ ਐਮਪੀ ਬਣਾਇਆ ਜਿਹੜਾ ਜਿੱਤ ਹੀ ਨਹੀਂ ਸਕਿਆ, ਜਿਹੜਾ ਜਿੱਤ ਨਹੀਂ ਸਕਿਆ ਉਹਨੂੰ ਐਮਪੀ ਬਣਾਇਆ। ਮਜ਼ਾ ਤਾਂ ਸੀ ਜੇ ਜਿੱਤ ਕੇ ਵਿਖਾਉਂਦਾ ਰਵਨੀਤ ਸਿੰਘ ਬਿੱਟੂ, ਤੇ ਜੇ ਜਿੱਤ ਗਿਆ, ਜੇ ਮੰਤਰੀ ਬਣ ਗਿਆ ਤੇ ਕੋਈ ਪੰਜਾਬ ਦਾ ਹੀ ਭਲਾ ਕਰ ਲੈਂਦਾ।
ਇਹ ਸਾਰੇ ਇੰਨੇ ਹੀ ਜਿਹੜੇ ਸੰਵਿਧਾਨ ਦੇ ਵਿੱਚ ਇਹ ਹੱਕ ਹੈ ਨਾ
ਪੰਜਾਬ ਦਾ ਕੀ ਭਲਾ ਕੀਤਾ ਬੀਜੇਪੀ ਨੇ? ਮੈਨੂੰ ਇਹ ਦੱਸਣ ਸਰਚਾਨ ਜੀ, ਪੰਜਾਬ ਦਾ ਕੀ ਭਲਾ ਕੀਤਾ?
ਠੀਕ ਹੈ ਸਰਚਾਨ ਜੀ, ਸਰਚਾਨ ਜੀ, ਸਰਚਾਨ ਜੀ, ਠੀਕ ਹੈ ਸਰਚਾਨ ਜੀ ਜਵਾਬ ਦੇ ਦਿਓ, ਫਿਰ ਮੈਂ ਮੰਝਪੁਰ ਸਾਹਿਬ ਤੋਂ ਦੋ ਸਵਾਲ ਲਵਾਂਗਾ ਜਾਂਦੇ ਜਾਂਦੇ।
ਪੰਜਾਬ ਨਾਲ ਹਮੇਸ਼ਾ ਬੀਜੇਪੀ ਨੇ ਵਿਤਕਰਾ ਕੀਤਾ, ਵਿਤਕਰਾ ਹੁਣ ਤੱਕ ਟਿਲ ਡੇਟ ਅੱਜ ਤੱਕ ਉਹ ਵਿਤਕਰਾ ਕਰਦੀ ਆ।
ਠੀਕ ਹੈ ਸਰਚਾਨ ਜੀ,
ਭਾਵੇਂ ਅੰਮ੍ਰਿਤਪਾਲ ਦਾ ਕੇਸ ਹੋਵੇ ਤੇ ਭਾਵੇਂ
ਤੁਹਾਡੇ ਵਰਗੇ ਕਾਂਗਰਸੀ ਭ੍ਰਿਸ਼ਟ
ਹਾਂ
ਬੰਦੀ ਸਿੰਘਾਂ ਦਾ ਹੋਵੇ, ਭਾਵੇਂ ਕਿਸਾਨੀ ਮਸਲਾ ਹੋਵੇ, ਭਾਵੇਂ ਬੀਬੀਐਮਬੀ ਹੋਵੇ,
ਕਾਂਗਰਸੀ ਨੂੰ ਪੁੱਛਣ ਦੀ ਲੋੜ ਨਹੀਂ।
ਠੀਕ ਹੈ ਸੰਧੂ ਸਾਹਿਬ, ਮੈਂ ਰੋਕ ਰਿਹਾ ਤੁਹਾਨੂੰ।
ਭਾਵੇਂ 50 ਕਿਲੋਮੀਟਰ ਦੀ ਫੌਜ ਵਾੜਨੀ ਹੋਵੇ।
ਸੰਧੂ ਸਾਹਿਬ, ਮੈਂ ਰੋਕ ਰਿਹਾ ਤੁਹਾਨੂੰ, ਸਰਚਾਨ ਜੀ ਬੋਲ ਰਹੇ ਨੇ ਕੁਝ, ਆਪਾਂ ਸੁਣ ਲਈਏ ਹੁਣ।
ਨਾ ਨਾ ਨਾ, ਬੀਜੇਪੀ ਪੰਜਾਬ ਦਾ ਭਲਾ ਨਹੀਂ ਕਰ ਸਕਦੀ।
ਹਾਂ
ਤੇ ਤੁਸੀਂ ਜਿਹੜਾ ਭਲਾ ਕਰ ਰਹੇ ਹੋ ਸਾਰਿਆਂ ਨੂੰ ਪਤਾ ਸੰਧੂ ਸਾਹਿਬ।
ਠੀਕ ਹੈ ਜੀ ਸਰਚਾਨ ਜੀ ਕਹਿੰਦੇ ਸੁਣਦਾ ਹੀ ਕੱਖ ਨਹੀਂ, ਕਹਿੰਦੇ ਤੁਹਾਡੀ ਤਾਂ ਗੱਲ ਹੀ ਨਹੀਂ ਕਹਿੰਦੇ ਸੁਣੀ ਜਾਂਦੀ ਉੱਥੇ, ਪੁੱਗ ਤੇ ਨਹੀਂ ਲੀਡਰਾਂ ਦੀ ਕਹਿੰਦੇ ਉੱਥੇ।
ਇਹ ਤੇ ਇਹਨਾਂ ਦੇ ਕਹਿਣ ਵਾਲੀਆਂ ਗੱਲਾਂ ਨੇ ਨਾ, ਉਹਨਾਂ ਦੀ ਕਹਿਣ ਦੀ ਗੱਲ ਅਸੀਂ ਮੰਨ ਲਈਏ ਤੇ ਫਿਰ ਤਾਂ ਇਹ ਬੱਲੇ ਬੱਲੇ ਆ। ਪਰ ਸਾਡੀ ਗੱਲ ਇੱਕ ਇੱਕ ਗੱਲ ਜਿਹੜੀ ਆ ਸੈਂਟਰ 'ਚ ਸੁਣੀ ਜਾਂਦੀ ਆ। ਪੰਜਾਬ ਦੀ ਬੀਜੇਪੀ ਵੱਲੋਂ ਦਿੱਤੇ ਹੋਏ ਮੁੱਦਿਆਂ ਨੂੰ, ਗੱਲਬਾਤ ਨੂੰ ਅਮਲ ਵੀ ਕਰਦੇ ਨੇ, ਨਾ ਕੇਵਲ ਸੁਣਦੇ ਨੇ, ਅਮਲ ਕਰਕੇ।
ਸਰਚਾਨ ਜੀ, ਛੁਡਾ ਕੇ ਲਿਆਓ ਬੰਦੀ ਸਿੰਘ, ਮੈਂ ਤੁਹਾਡੀ ਤਾਰੀਫ ਕਰੂੰਗਾ।
ਔਰ
ਜਾਓ ਛੁਡਾ ਕੇ ਲਿਆਓ, ਮੈਂ ਤੁਹਾਡੀ ਤਾਰੀਫ ਕਰੂੰਗਾ ਵੀ ਸਰਚਾਨ ਜੀ ਨੇ ਕੋਸ਼ਿਸ਼ ਕੀਤੀ ਸੀ ਤੇ ਬੰਦੀ ਸਿੰਘ ਛੁੱਟ ਗਏ।
ਸੰਧੂ ਸਾਹਿਬ, ਨੇੜੇ ਭਵਿੱਖ ਦੇ ਵਿੱਚ ਜ਼ਰੂਰ
ਇੱਕ ਬੰਦਾ ਅੱਗੇ ਲੀਡਰ ਆਵੇ, ਸਿਰਫ ਅਖਬਾਰਾਂ 'ਚ ਫੋਟੋਆਂ ਲਵਾ ਕੇ ਇਹ ਗੱਲ ਨਹੀਂ ਬਣਨੀ।
ਤੁਹਾਨੂੰ ਜ਼ਰੂਰ ਮੌਕਾ ਮਿਲੇਗਾ ਸੰਧੂ ਸਾਹਿਬ, ਤੁਹਾਨੂੰ ਜ਼ਰੂਰ ਮੌਕਾ ਮਿਲੇਗਾ, ਤੁਸੀਂ ਚਿੰਤਾ ਨਾ ਕਰੋ।
ਅਖਬਾਰਾਂ 'ਚ ਫੋਟੋਆਂ ਲਵਾ ਕੇ ਡਿਬੇਟਾਂ ਕਰਕੇ ਗੱਲ ਨਹੀਂ ਬਣਨੀ। ਪੰਜਾਬ ਮੰਗਦਾ ਕੀ ਤੁਸੀਂ ਕੰਮ ਕਰਦੇ ਹੋ ਬੀਜੇਪੀ ਵਾਲਿਓ?
ਸਾਨੂੰ ਸਾਡੀ ਪਾਰਟੀ ਦਾ ਸਾਨੂੰ ਪਤਾ ਅਸੀਂ ਕਾਰਵਾਈ ਕਿਵੇਂ ਕਰਨੀ ਹੈ।
ਸਾਡੇ ਵਾਂਗੂ ਅਸੀਂ ਕੱਲ ਧਰਨਾ ਲਾਇਆ ਰਾਜਾ ਵੜਿੰਗ ਦੀ ਅਗਵਾਈ ਦੇ ਵਿੱਚ, ਸਾਹਮਣੇ ਲਾਇਆ ਧਰਨਾ, ਕਹਾ ਵੀ ਜ਼ਰੂਰਤ ਹੈਗੀ ਤੇ ਆ ਜਾਓ, ਸਾਨੂੰ ਫੜ ਲਓ ਸਾਰਿਆਂ ਨੂੰ। ਥੁੱਕ ਨਾ ਬੜੇ ਨਹੀਂ ਪਕਾਏ
ਬਹੁਤ ਵੱਡੀ ਗੱਲ
ਚਲੋ ਠੀਕ ਹੈ
ਜਾਂਦੇ, ਕੰਮ ਕਰੋ ਉਹ
ਹੈ
ਮੰਝਪੁਰ ਸਾਹਿਬ,
ਜਿਹੜਾ
ਜੇ ਤੁਹਾਡੇ ਵਿੱਚ
ਦੇਖੋ ਕਿਹੜੀ
ਦੁਨੀਆ ਪਸੰਦ ਕਰੇ।
ਇੰਨੀ ਚੰਗੀ ਕਰਤੂਤ ਹੁੰਦੀ ਤੇ ਜਿੱਥੇ ਤੁਸੀਂ ਕਿਹਾ ਕਿ ਸਾਡੇ ਅਸੀਂ ਬੰਬ ਪੰਜਾਬ ਦੇ ਵਿੱਚ 32 ਨੇ।
ਸਰਕਾਰ ਕੀ ਕੁਝ ਕਰ ਸਕਦੇ ਤਾਂ ਸਭ ਕੁਝ ਸਪਸ਼ਟ ਹੈ। ਤੁਸੀਂ ਦਿੱਲੀ ਸਰਕਾਰ ਦਾ ਤਰਕ ਦਿੱਤਾ, ਕੋਈ ਰਿਵਰਟ ਬੈਕ ਕੀਤਾ? ਜਿਨ੍ਹਾਂ ਲੀਡਰਾਂ ਨੂੰ ਤੁਸੀਂ ਸਾਰੇ ਕਾਗਜ਼ਾਤ ਪੱਤਰ ਦਿੱਤੇ, ਡੋਜ਼ੀਅਰਸ ਦਿੱਤੇ ਕਿ ਠੀਕ ਹੈ ਜੀ ਇਹ ਸਰਕਾਰਾਂ ਕਰ ਸਕਦੀਆਂ ਨੇ, ਜਿਵੇਂ ਤੁਸੀਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਦਾ ਜ਼ਿਕਰ ਕੀਤਾ।
ਨਹੀਂ ਕੀਤਾ ਜੀ ਅਸੀਂ, ਮੈਂ ਕਈ ਵਾਰ ਉਹਨਾਂ ਨੂੰ ਸੰਪਰਕ ਕਰਨ ਦਾ ਯਤਨ ਕੀਤਾ ਆਰਪੀ ਸਿੰਘ ਉਹਨਾਂ ਨੂੰ, ਪਰ ਉਹਨਾਂ ਵੱਲੋਂ ਕੋਈ ਰਿਸਪੌਂਸ ਆਇਆ ਨਹੀਂ।
ਵੇਖੋ,
ਮੈਨੂੰ ਸੀ ਵੀ ਉਹਨਾਂ ਨੂੰ ਯਾਦ ਕਰਾਵਾਂ ਵੀ ਤੁਸੀਂ ਕਹਿੰਦੇ ਸੀ ਵੀ ਸਾਡੀ ਸਰਕਾਰ ਹੈ ਨਹੀਂ ਗੀ, ਸੋ ਇਹ ਤਾਂ ਹੁਣ ਆਪੇ ਹੀ ਚਾਹੀਦਾ ਇਹਨਾਂ ਨੂੰ ਵੀ ਉਹ ਕਰਨ। ਉਹਨਾਂ ਨੇ ਗੁਰੂਆਂ ਦੇ ਨਾਂ ਦੇ ਉੱਤੇ ਜਿਹੜੀ ਹੈ ਪੱਤਰ ਜਾਰੀ ਕੀਤੇ ਆ। ਜਿਹੜੀ ਪ੍ਰੋਫੈਸਰ ਸਰਚਾਨ ਸਿੰਘ ਹੁਣੀ ਕਹਿ ਰਹੇ ਵੀ 8 ਬੰਦਿਆਂ ਚੋਂ 6 ਛੱਡਦੇ ਆ, ਉਹਦੇ ਚ ਮੈਂ ਯਾਦ ਕਰਾ ਦਿਆਂ, ਜਿਹੜੇ 8 ਦਾ ਜ਼ਿਕਰ ਜਿਹੜਾ ਨੋਟੀਫਿਕੇਸ਼ਨ ਸੀ, ਲੈਟਰ ਸੀਗਾ, ਉਹਦੇ ਵਿੱਚ 3 ਬੰਦੇ ਆਲਰੇਡੀ ਰਿਲੀਜ਼ ਹੀ ਸੀਗੇ, ਜੇਲ੍ਹ ਤੋਂ ਬਾਹਰ ਹੀ ਸੀਗੇ। ਉਹ ਪਤਾ ਨਹੀਂ ਕਿਸ ਤਰ੍ਹਾਂ ਉਹਨਾਂ ਬੰਦਿਆਂ ਦੇ ਨਾਂ ਆਏ। ਵਰਿਆਮ ਸਿੰਘ ਸੀ ਇੱਕ, ਹਰਜਿੰਦਰ ਸਿੰਘ ਸੀ ਇੱਕ, ਬਲਵੀਰ ਸਿੰਘ, ਜਿਹੜੇ ਨਾਮ ਸੀ ਉਹਨਾਂ 8 ਦੇ ਵਿੱਚ, ਉਹ ਆਲਰੇਡੀ ਜੇਲ੍ਹ ਤੋਂ ਬਾਹਰ ਸੀ, ਉਹਨਾਂ ਦੇ ਕੇਸ ਬਰੀ ਹੋ ਗਏ ਜੀ, ਇਹਨਾਂ ਜ਼ਮਾਨਤ ਮਿਲ ਗਈ ਸੀ। ਸੋ ਉਹ ਜਿਹੜੇ ਉਹਦੇ ਵਿੱਚ ਇਹ 5 ਸੀਗੇ, ਉਹਨਾਂ ਦੇ ਵਿੱਚੋਂ ਨੰਦ ਸਿੰਘ ਤੇ ਸੁਬੇਗ ਸਿੰਘ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਤੇ ਭਾਈ ਲਾਲ ਸਿੰਘ ਅਕਾਲਗੜ੍ਹ ਜਿਹੜੇ ਆ ਉਹ ਸੁਪਰੀਮ ਕੋਰਟ ਦੇ ਆਰਡਰਾਂ ਦੇ ਨਾਲ ਜਿਹੜੀ ਆ ਉਹਨਾਂ ਦੀ ਰਿਹਾਈ ਹੋਈ ਸੀ। ਉਹਦੇ ਵਿੱਚ ਭੁੱਲਰ ਸਾਹਿਬ ਦੀ ਰਿਹਾਈ ਰਹਿੰਦੀ ਆ, ਗੁਰਦੀਪ ਸਿੰਘ ਖੇੜਾ ਦੀ ਰਿਹਾਈ ਰਹਿੰਦੀ ਆ ਤੇ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਤੋੜ ਕੇ ਉਮਰ ਕੈਦ ਚ ਬਦਲਣ ਦੀ ਗੱਲ ਹੋਈ ਆ। ਸੋ ਉਹ ਵੀ ਉਹ ਕਿਸੇ ਤਰ੍ਹਾਂ ਵੀ ਇੱਕ ਵੀ ਪੂਰਾ ਨਹੀਂ ਹੋਇਆ। ਕੋਈ ਕਹਿ ਨਹੀਂ ਸਕਦੇ ਵੀ ਉਸ ਪੱਤਰ ਦੇ ਮੁਤਾਬਕ ਕਿਸੇ ਇੱਕ ਦੀ ਵੀ ਰਿਹਾਈ ਹੋਈ ਹੋਵੇ। ਰਿਹਾਈ ਤਾਂ ਦੂਰ ਦੀ ਗੱਲ, ਸਿਰਫ ਫਾਂਸੀ ਤੋੜ ਕੇ ਉਮਰ ਕੈਦ ਚ ਬਦਲਣਾ ਹੀ, ਜਿਹਦੇ ਵਾਸਤੇ ਸ਼੍ਰੋਮਣੀ ਕਮੇਟੀ ਨੇ ਉੱਥੇ ਸੀਨੀਅਰ ਐਡਵੋਕੇਟ ਮੁਕਲ ਰੋਹਤਗੀ ਨੂੰ ਭਾਈ ਬਲਵੰਤ ਸਿੰਘ ਰਾਜੋਆਣੇ ਵਾਸਤੇ ਹਾਇਰ ਕੀਤਾ। ਉਹ 2 ਵਾਰੀ ਰਿਟ ਉੱਥੇ 2022 ਤੋਂ ਬਾਅਦ ਜਿਹੜੀ ਪਾਈ ਗਈ ਹੈ। ਸੁਪਰੀਮ ਕੋਰਟ ਨੇ ਸੈਂਟਰ ਗਵਰਨਮੈਂਟ ਨੂੰ ਟਾਈਮ ਦਿੱਤਾ ਵੀ ਤੁਸੀਂ ਆਪਣੇ ਲੈਟਰ ਤੇ ਕਰੋ, ਉਹਨਾਂ ਨੇ ਕਿਹਾ ਅਜੇ ਨਹੀਂ ਕਰ ਸਕਦੇ, ਦੁਬਾਰੇ ਪਾਈ ਆ, ਹੁਣ ਦੁਬਾਰੇ ਫੇਰ ਅਜੇ ਤੱਕ ਉਹਨਾਂ ਨੇ ਜਿਹੜਾ ਇੱਥੇ ਡਿਸੀਜਨ ਨਹੀਂ ਲਿਆ। ਸੋ 100 ਹੱਥ ਰੱਸਾ ਸਿਰੇ ਤੇ ਗੰਢ, ਉਮਰ ਕੈਦੀ ਦੀ ਰਿਹਾਈ ਜਿਹੜੀ ਹੈ ਇੱਕ ਪੋਲੀਟੀਕਲ ਡਿਸੀਜਨ ਆ, ਇੱਕ ਦੂਜੇ ਦੇ ਮੋਢਿਆਂ ਦੇ ਉੱਤੇ ਸੁੱਟੀ ਜਾ ਸਕਦੀ ਆ, ਪਰ ਇਹ ਹੋਣੀ ਉਮਰ ਕੈਦੀ ਦੀ ਰਿਹਾਈ ਜਿਹੜੀ ਆ ਉਹ ਪੋਲੀਟੀਕਲ ਡਿਸੀਜਨ ਦੇ ਨਾਲ, ਉਹ ਸੈਂਟਰ ਗਵਰਨਮੈਂਟ ਇੰਡੀਆ ਦੇ ਕਿਸੇ ਵੀ ਉਮਰ ਕੈਦੀ ਨੂੰ ਰਿਹਾ ਕਰ ਸਕਦੀ ਹੈ ਤੇ ਸੰਬੰਧਿਤ ਸਰਕਾਰਾਂ ਨੂੰ ਰਿਕਮੈਂਡ ਕਰਨਾ ਹੁੰਦਾ।
ਠੀਕ, ਸਰਚਾਨ ਜੀ, ਲਾਸਟ ਮਿੰਟ ਸਰਚਾਨ ਜੀ।
ਸੋ
ਬਿਲਕੁਲ ਸਹੀ ਗੱਲ ਹੈ। ਮੰਝਪੁਰ ਸਾਹਿਬ ਨੇ ਬਹੁਤ ਵਧੀਆ ਔਰ ਸਹੀ ਜਿਹੜੇ ਤੱਥ ਰੱਖੇ ਨੇ, ਸਹੀ ਗੱਲ ਆ। ਵੇਖੋ, ਸਿਆਸੀ ਇੱਛਾ ਸ਼ਕਤੀ ਤੋਂ ਬਿਨਾਂ ਇਹ ਬੰਦੇ ਰਿਹਾਅ ਨਹੀਂ ਹੋ ਸਕਦੇ। ਸਿਆਸੀ ਇੱਛਾ ਸ਼ਕਤੀ ਤੋਂ ਬਿਨਾਂ ਨੋਟੀਫਿਕੇਸ਼ਨ ਜਾਰੀ ਨਹੀਂ ਸੀ ਹੋ ਸਕਦਾ। ਸਿਆਸੀ ਇੱਛਾ ਸ਼ਕਤੀ ਹੈ ਤਾਂ ਹੀ ਨੋਟੀਫਿਕੇਸ਼ਨ ਜਾਰੀ ਹੋਇਆ। ਔਰ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਜਿਵੇਂ ਸਰ ਮੰਝਪੁਰ ਸਾਹਿਬ ਨੇ ਕਿਹਾ ਨਾ ਬੰਦੀ ਸਿੰਘਾਂ ਦੇ ਛੱਡਣ ਬਾਰੇ, ਹਾਂ ਵਰਿਆਮ ਸਿੰਘ ਬਾਰੇ ਮੈਂ ਜ਼ਰੂਰ ਗੱਲ ਕਵਾਂਗਾ ਕਿ ਸਾਹਿਬ ਵਰਿਆਮ ਸਿੰਘ ਦੀ ਰਿਹਾਈ ਪਹਿਲਾਂ ਹੀ ਹੋ ਚੁੱਕੀ ਸੀ, ਪਰ ਬਾਕੀ ਸਿੰਘਾਂ ਦੀ ਰਿਹਾਈ ਜਿਹੜੀ ਆ ਨੋਟੀਫਿਕੇਸ਼ਨ ਤੋਂ ਬਾਅਦ ਹੀ ਹੋਈ ਆ।
ਉਹ ਕਹਿੰਦੇ ਆਰਪੀ ਸਿੰਘ ਜੀ ਫੋਨ ਨਹੀਂ ਚੱਕਦੇ, ਕਹਿੰਦੇ ਹੁਣ ਰਿਵਰਟ ਬੈਕ ਕਰਵਾ ਦਿਓ ਉਹਨਾਂ ਤੋਂ।
ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਮੈਂ ਉਹਨਾਂ ਨਾਲ ਜ਼ਰੂਰ ਗੱਲ ਕਰਵਾ ਦਾਂਗਾ ਹੁਣੇ ਹੀ, ਇਹ ਤੋਂ ਪ੍ਰੋਗਰਾਮ ਤੋਂ ਬਾਅਦ ਵੀ ਮੈਂ ਗੱਲ ਕਰਵਾ ਦਾਂਗਾ। ਇਨ ਟੱਚ ਨੇ ਸਾਰੇ, ਅਸੀਂ ਸਾਰੇ ਇੱਕ ਦੂਜੇ ਦੇ ਨਾਲ, ਇਹ ਕੋਈ ਗੱਲ ਨਹੀਂ।
ਸੰਧੂ ਸਾਹਿਬ ਸਵਾਦ ਲੈ ਰਹੇ ਸੀ, ਕਹਿੰਦੇ ਸੁਣਦਾ ਕੋਈ ਨਹੀਂ ਤੁਹਾਡੀ। ਠੀਕ ਹੈ, ਤਾਂ ਕਰਕੇ ਮੈਂ ਕਿਹਾ ਸੰਧੂ ਸਾਹਿਬ ਬਹੁਤ ਘੱਟ ਸ਼ਬਦਾਂ 'ਚ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਸੁਣਦਾ ਕਿਉਂ ਨਹੀਂ ਹੈ ਜੀ, ਸਾਰੇ ਸੁਣਦੇ ਨੇ। ਔਰ ਅਸੀਂ ਵਿੱਚੋਂ ਕੋਈ ਨਾ ਕੋਈ
ਹੁਣ ਵੀ ਕਿੰਨੇ ਸੁਣਨੀ ਆ, ਜਾਓ ਗੱਲ ਹੀ ਨਹੀਂ ਕਰ ਸਕਦੇ।
ਨਹੀਂ,
ਕਾਨੂੰਨੀ ਨੁਕਤੇ ਨੂੰ
ਇਹ
ਚੰਗੀ ਗੱਲ ਹੈ ਸਰ,
ਵੇਖਦੇ ਹਾਂ,
ਨਹੀਂ ਇਹਨਾਂ ਦੀ ਕਿਸੇ ਨੇ
ਚੰਗੀ ਗੱਲ ਹੈ।
ਉਹਨਾਂ ਤੋਂ
ਨਹੀਂ ਸੁਣਨੀ ਉੱਥੇ।
ਕੋਈ ਇਸ਼ੂ ਕੋਈ ਸੋਲਵ ਆਊਟ ਹੋਵੇ ਜਿਹੜਾ ਬੜਾ ਚਿਰ ਤੋਂ ਅਧੂਰਾ ਪਿਆ ਹੈ, ਉਸ ਤੇ ਵੀ ਗੱਲਬਾਤ ਕਰਾਂਗੇ ਅਸੀਂ ਬਿਲਕੁਲ।
ਕਾਨੂੰਨੀ ਨੁਕਤੇ ਦੇ ਥਰੂ ਹੀ ਉਹਨਾਂ ਨੂੰ ਬਾਹਰ ਕੱਢਿਆ ਜਾਵੇ।
ਸੰਧੂ ਸਾਹਿਬ, ਲਾਸਟ ਐਕਸ਼ਨ ਪਲੀਜ਼।
ਮੈਂ ਬਿਲਕੁਲ ਸਹੀ ਗੱਲ ਆ।
ਬਿਲਕੁਲ ਸਹੀ ਗੱਲ ਹੈ। ਮੈਂ ਇਹਨਾਂ ਨੂੰ ਇਹ ਵੀ ਗੱਲ ਕਹਿ ਦੇਣੀ ਚਾਹਾਂਗਾ, ਜਿਹੜੇ ਅੱਜ ਦਾਅਵੇ ਕਰਦੇ ਨਾ ਅਕਾਲੀ ਦਲ ਵਾਲੇ, ਸਨੀ ਸਾਹਿਬ, ਜੇ ਤੁਸੀਂ ਵਾਕਈ ਕੁਝ ਕੀਤਾ ਹੁੰਦਾ, ਕਾਰਵਾਈ ਕੀਤੀ ਹੁੰਦੀ ਤੇ ਬਲਵੰਤ ਸਿੰਘ ਰਾਜੋਆਣੇ ਨੂੰ ਦੋ ਦੋ ਵਾਰੀ ਅਕਾਲ ਤਖਤ ਨੂੰ ਚਿੱਠੀਆਂ ਨਾ ਲਿਖਣੀਆਂ ਪੈਂਦੀਆਂ।
ਦੇਖੋ ਕ੍ਰਿਸ਼ਨ ਜੀ, ਗੱਲ ਪਤਾ ਕੀ ਆ, ਤੁਸੀਂ ਤੇ ਹੱਸੋਗੇ ਵੀ ਬੀਜੇਪੀ ਦੇ ਲੀਡਰ ਆਪਦੇ ਲੀਡਰਾਂ ਨੂੰ ਸਿਰਫ ਏਅਰਪੋਰਟਾਂ ਤੇ ਜਾ ਕੇ ਫੁੱਲ ਦੇ ਸਕਦੇ ਆ, ਬੁੱਕੇ ਦੇ ਸਕਦੇ ਆ, ਜਾਂ ਜਾ ਕੇ ਆਪਣੀਆਂ ਤਸਵੀਰਾਂ ਲਵਾ ਕੇ ਆਪਣੇ ਫੇਸਬੁੱਕਾਂ ਤੇ ਪਾ ਸਕਦੇ ਆ, ਗੱਲ ਕੋਈ ਨਹੀਂ ਕਰ ਸਕਦਾ। ਅੱਜ ਗੱਲ ਕੀਤੀ ਪ੍ਰੋਫੈਸਰ ਸੁਚਾਨ ਜੀ ਨੇ, ਮੈਂ ਤਾਂ ਕਹਿੰਦਾ ਗੱਲ ਕਰੋ, ਜਾਓ ਬੰਦੀ ਸਿੰਘ ਰਿਹਾਅ ਕਰੋ, ਮੈਂ ਤਾਰੀਫ ਕਰੂੰਗਾ ਅਖਬਾਰ 'ਚ ਲਿਖ ਕੇ ਵੀ ਵਾਕਈ ਸੁਚਾਨ ਜੀ ਨੇ ਕੀਤੀ, ਪਰ ਹੋਣਾ ਕੁਛ ਨਹੀਂ
ਠੀਕ
ਤੁਹਾਨੂੰ ਬਹੁਤ ਜਲਦੀ ਮੌਕਾ ਮਿਲੇਗਾ ਸਾਹਿਬ, ਤੁਹਾਨੂੰ ਬਹੁਤ ਜਲਦੀ ਮੌਕਾ ਮਿਲੇਗਾ।
ਸਰਚਾਨ ਜੀ। ਜਿਹੜੀ ਤੁਸੀਂ ਪਾਰਟੀ ਚਲੇ ਗਏ ਜੇ, ਉਹ ਪੰਜਾਬ ਦੇ ਲੀਡਰਾਂ ਦੀ ਨਹੀਂ ਸੁਣਦੀ, ਨਹੀਂ ਸੁਣਦੀ, ਨਹੀਂ ਸੁਣਦੀ। ਜਿੱਥੇ ਮਰਜ਼ੀ ਭੱਜ ਲਓ ਤੁਸੀਂ ਵੀ, ਅੱਜ ਨਹੀਂ ਕਹੋਗੇ, ਕੱਲ੍ਹ ਕਹੋਗੇ ਵੀ ਮੈਂ ਕਿਹੜੀ ਪਾਰਟੀ 'ਚ ਆ ਗਿਆ, ਵੀ ਜਿਹੜੀ ਮੇਰੀ ਪਹਿਲੀ ਪਾਰਟੀ ਸੀ ਉਹੀ ਠੀਕ ਸੀ।
ਬਿਲਕੁਲ ਗੱਲ ਸੁਣਦੀ ਆ, ਪੰਜਾਬ ਦੀ ਗੱਲ ਸੁਣਦੀ ਵੀ ਨਹੀਂ, ਉਹਨਾਂ ਨੂੰ ਪੰਜਾਬ ਪ੍ਰਤੀ ਦਰਦ ਵੀ ਆ, ਤੁਹਾਡੇ ਵਾਂਗੂ ਨਹੀਂ
ਸੋ ਆਪਦੀ ਪਾਰਟੀ ਕਦੀ ਨਹੀਂ ਛੱਡੀ ਦੀ, ਜਿੱਦੇ ਵਿੱਚ ਹੈਗੇ ਹੋ ਉਹ ਬਹੁਤ ਵਧੀਆ ਜੀ।
ਸਨੀ ਜੀ, ਲਾਸਟ ਰਿਐਕਸ਼ਨ, ਫਿਰ ਸਮਾਪਤੀ ਕਰੀਏ, ਫਿਰ ਅਸੀਂ
ਕਾਂਗਰਸ ਵਾਂਗੂ ਕਿ ਬੰਦੀ ਸਿੰਘਾਂ ਨੂੰ
ਸਾਰੀ
ਅਗਲੇ
ਰਿਹਾ ਕਰਦੇ।
ਦੁਨੀਆ ਨੂੰ ਪਤਾ ਹੈ ਵੀ ਜਿਹੜਾ ਡਰ
ਇਸ਼ੂ ਨੂੰ ਟੱਚ ਕਰਨਾ ਸਿੱਖਿਆ ਦੇ ਮਸਲੇ ਤੇ, ਸਕੂਲਾਂ ਦੇ ਮਸਲੇ ਤੇ।
ਕਿਸ਼ਨ ਜੀ, ਜਿਹੜੀ
ਠੀਕ ਹੈ।
ਪ੍ਰੋਫੈਸਰ ਸਰਚੰਦ ਸਾਹਿਬ ਇੱਥੇ ਬਹੁਤ ਬੋਲ ਰਹੇ, ਮੈਂ ਇਹਨਾਂ ਕੋਲੋਂ ਪੁੱਛਿਆ ਜਾਵਾਂਗਾ ਵੀ ਇਹ ਕਹਿੰਦੇ ਸਾਡੇ ਲਈ ਸਿੱਖ ਕੌਮ ਲਈ ਬੜਾ ਸਾਡੇ ਦਰਦ ਆ। ਦੇਖੋ, ਨੰਦੇੜ ਸਾਹਿਬ ਹੋ ਗਿਆ, ਤਖਤ ਹਜ਼ੂਰ ਸਾਹਿਬ ਹੋ ਗਿਆ, ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋ ਗਈ, ਜਿਹੜੇ ਸਾਰੇ ਸਿੱਖਾਂ ਦੇ ਕੋਲੋਂ ਖੋਏ ਗਏ ਆ, ਉਹ ਸਾਰੇ ਸਿੱਖ ਜਗਤ ਨੂੰ ਵੀ ਪਤਾ ਹੈ ਵੀ ਕਿਸ ਤਰੀਕੇ ਸਿੱਖਾਂ ਦੇ ਉੱਪਰ ਹਮਲਾ ਕੀਤਾ ਜਾ ਰਿਹਾ।
ਸਨੀ ਸਾਹਿਬ, ਝੂਠ ਨਾ ਮਾਰੋ, ਝੂਠ ਨਾ ਮਾਰੋ।
ਹਲੇ ਇਹ ਕਹਿ ਰਹੇ ਆ ਵੀ ਸਾਡੀ ਦਰਿਆ ਦਿਲੀ ਹੈ ਤੇ ਸਿੱਖ ਕੌਮ ਦਾ ਇਹ ਹਾਲ ਕਰ ਰਹੇ ਆ, ਪਾੜ ਪਾ ਰਹੇ ਆ।
ਸਨੀ ਸਾਹਿਬ, ਤੁਸੀਂ ਝੂਠ ਨਾ ਮਾਰੋ, ਸੰਗਤ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਨਾ ਕਰੋ।
ਤੇ ਜੇ ਕਿਤੇ ਇਹਨਾਂ ਦੀ ਦਰਿਆ ਦਿਲੀ ਨਾ ਹੋਵੇ ਤਾਂ ਇਹ ਤਾਂ ਸਿੱਖ ਕੌਮ ਨੂੰ ਇੱਥੇ ਰਹਿਣ ਹੀ ਨਾ ਦੇਣ।
ਸਾਰਿਆਂ ਨੂੰ ਪਤਾ
ਇਹ ਤਾਂ ਇਹਨਾਂ ਦਾ ਦਰਿਆ ਦਿਲੀ ਦਾ ਹਾਲ ਹੈ।
ਦੀ ਕਮੇਟੀ, ਹਰਿਆਣਾ ਦੀਆਂ ਕਮੇਟੀਆਂ, ਸਾਰੀਆਂ ਕਮੇਟੀਆਂ ਸਿੱਖਾਂ ਵੱਲੋਂ ਚੁਣੀਆਂ ਹੋਈਆਂ ਕਮੇਟੀਆਂ ਨੇ, ਸਿੱਖਾਂ ਨੇ ਵੋਟਾਂ ਪਾਈਆਂ। ਤੁਸੀਂ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਹਰਿਆਣਾ ਦੇ ਜਾਂ ਦਿੱਲੀ ਦੇ ਸਿੱਖ ਨਹੀਂ?
ਕਬਜ਼ਾ ਤੁਸੀਂ ਕੀਤਾ, ਕਬਜ਼ਾ ਹਰਿਆਣੇ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਨੁਮਾਇੰਦੇ ਜਿੱਤ ਕੇ ਆਏ ਆ, ਉੱਥੇ ਪ੍ਰਧਾਨ ਨਹੀਂ ਬਣਾ ਦਿੱਤਾ ਜਾ ਰਿਹਾ ਹਾਲ ਤੱਕ, ਹਾਲ ਤੱਕ ਉੱਥੇ ਪ੍ਰਧਾਨ ਨਹੀਂ ਬਣਾ ਦਿੱਤਾ ਜਾ ਰਿਹਾ ਕਿ ਜਿੱਤ ਕੇ ਆਏ ਆ।
ਪੰਜਾਬ ਦੇ ਵਿੱਚ ਤੁਹਾਡੇ ਹੱਥ ਹੱਥ ਮਿਲਾਵੇ। ਇਹ ਸ਼ਰਮ ਨੂੰ ਹੱਥ ਮਾਰੋ, ਸ਼ਰਮ ਨੂੰ ਹੱਥ ਮਾਰੋ। ਝੂਠ ਮਾਰਨ ਲੱਗੇ ਵੀ ਨਾ।
ਇਹ ਦਰਿਆ ਦਿਲੀ।
ਬਹੁਤ ਸ਼ੁਕਰੀਆ ਸਾਰੇ ਪੈਨਲਿਸਟ ਦਾ, ਬਹੁਤ ਸ਼ੁਕਰਗੁਜ਼ਾਰ ਹਾਂ, ਤੁਸੀਂ ਸਾਨੂੰ ਕੀਮਤੀ ਸਮਾਂ ਦਿੱਤਾ। ਤਾਂ।